ਕੀ ਲੱਗਦਾ ਹੈ ਕਿ ਕਿਸਾਨ ਅੰਦੋਲਨ ਜਿਹੜਾ ਹੈਗਾ ਨਵੇਂ ਸਿਰੇ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਦੋਂ ਮੰਗ ਪੱਤਰ ਦੇਣ ਦੀ ਗੱਲ ਕਰ ਰਹੇ ਹਾਂ, ਆਵਾਜ਼ ਬੁਲੰਦ ਕਰਨ ਲੱਗਿਆ?
ਤਾਂ ਸੰਯੁਕਤ ਕਿਸਾਨ ਮੋਰਚੇ ਨੇ ਉਹ ਬਿੱਲ 3 ਰੱਦ ਕਰਾ ਕੇ ਬਾਕੀ ਮੰਗਾਂ ਤੇ ਵਿਸ਼ਵਾਸ ਲੈ ਕੇ ਅੰਦੋਲਨ ਪੋਸਟਪੋਨ ਕਰਤਾ ਸੀ ਕਿ ਜੇ ਸਰਕਾਰ ਨਹੀਂ ਮੰਗਾਂ ਮੰਨਦੀ ਤਾਂ ਜਿਹੜਾ ਅੰਦੋਲਨ ਫਿਰ ਜਾਰੀ ਰਹੇਗਾ। ਉਹ ਲਗਭਗ ਲਗਾਤਾਰ ਅੰਦੋਲਨ ਜਾਰੀ ਰਿਹਾ ਹੈ। ਸਮੀਖਿਆ ਕਰਕੇ ਇਹ ਪਾਇਆ ਕਿ ਸਾਡੀਆਂ ਮੰਗਾਂ ਵੀ ਵਾਜਬ ਨੇ ਔਰ ਸਰਕਾਰ ਬਣ ਗਈ ਏ, ਪਰ ਜਿਹੜੇ ਵਾਅਦੇ ਕੀਤੇ ਨੇ ਪਹਿਲਾਂ ਵੀ ਪੂਰੇ ਨਹੀਂ ਕੀਤੇ, ਹੁਣ ਵੀ ਜਿਹੜਾ ਅਸੀਂ ਆਪਦਾ ਅੰਦੋਲਨ ਜਾਰੀ ਰੱਖਾਂਗੇ। ਪਰ Punjab ਦਾ ਜਿਹੜਾ ਹਸੈਨੀ ਵਾਲਾ ਵੀ ਬੰਦ ਕੀਤਾ ਹੋਇਆ ਤੇ ਜਿਹੜਾ ਅਟਾਰੀ ਬਾਰਡਰ ਉਹ ਵੀ ਬੰਦ ਕੀਤਾ ਹੋਇਆ, ਵਪਾਰ ਲਈ ਇਹ ਨਹੀਂ ਖੋਲੇ। ਤਾਂ ਸਾਡੀ ਇਹ ਮੰਗ ਹੈ ਕਿ ਉਹ ਅੰਤਰਰਾਸ਼ਟਰੀ ਵਪਾਰ ਜਿਹੜਾ ਇੱਧਰ ਦੀ ਖੋਲਿਆ ਜਾਵੇ।
ਗੱਲਬਾਤ ਸਾਰੀ ਜਦੋਂ ਤੁਸੀਂ ਕੇਂਦਰ ਤੋਂ ਆਏ ਸੀ, ਤੁਸੀਂ ਕਹਿੰਦੇ ਜੀ ਆਹ ਮੰਗਾਂ ਸੀ ਸਾਡੀਆਂ 5, ਅੱਜ ਤੁਸੀਂ 22 ਮੰਗਾਂ ਬਣਾ ਦਿੱਤੀਆਂ। ਉਹ ਜਦੋਂ ਨੂੰ 22 ਦੇ ਵਿੱਚੋਂ 4-5 ਪੂਰੀਆਂ ਹੋਣੀਆਂ, ਉਦੋਂ ਨੂੰ ਹੋਰ ਲਿਖ ਦੇਣੀਆਂ ਆਪਾਂ। ਔਰ ਜੇ ਉਹਨੂੰ ਪਾਕਿਸਤਾਨ ਨੂੰ ਆਪਾਂ ਕਾਂਡਲਾ ਪੋਰਟ ਤੋਂ ਲੈ ਕੇ ਈਰਾਨ ਤੱਕ ਉਹਦੇ ਉੱਤੋਂ ਦੀ ਕੋਰੀਡੋਰ ਬਣਾਇਆ, ਉਹ ਕਿਸੇ ਗੁਜਰਾਤੀ ਨੂੰ ਫਾਇਦਾ ਦੇਣ ਵਾਸਤੇ ਨਹੀਂ ਬਣਾਇਆ ਜਾਂ ਗੁਜਰਾਤ ਸਟੇਟ ਦੇ ਇਹਨੂੰ ਤੁਸੀਂ ਵੱਖ ਨਾ ਕਰੋ।
ਵਿਸ਼ਵ ਵਪਾਰ ਵਾਲਿਓ, ਉਹ ਵਿਸ਼ਵ ਵਪਾਰ ਵਾਲਿਓ, ਮੈਨੂੰ ਗੱਲ ਤਾਂ ਦੱਸ ਦਿਓ, ਮੈਨੂੰ ਗੱਲ ਦੱਸ ਦਿਓ।
ਦੇਸ਼ ਦੇ ਬਾਕੀ
ਉਹ ਦੇਸ਼ ਦੇ ਮੇਰੀ ਵੀ ਗੱਲ ਸੁਣ ਲਓ।
ਕੀਤਾ, ਉਹ ਹਿੰਦੂ ਭਾਈਚਾਰੇ ਦਾ ਵੀ ਉਹਨਾਂ ਨੂੰ
NAZARIYA programme ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਮੁੱਦਾ ਅੱਜ ਆਪਾਂ ਲੈ ਰਹੇ ਹਾਂ, ਸੰਯੁਕਤ ਕਿਸਾਨ ਮੋਰਚੇ ਵੱਲੋਂ Delhi 'ਚ ਕੌਮੀ ਪੱਧਰ ਦੀ ਮੀਟਿੰਗ ਕਰਕੇ ਫੈਸਲਾ ਲਿਆ ਗਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ, ਬਾਕੀ ਸੰਸਦ ਮੈਂਬਰ 16 ਤੋਂ ਲੈ ਕੇ 18 ਤੱਕ 3-4 ਦਿਨ ਜਿਹੜਾ ਹੈਗਾ ਸਾਰਿਆਂ ਨੂੰ ਆਪਣੀਆਂ ਮੰਗਾਂ ਲਈ ਦਿੱਤੇ ਜਾਣਗੇ ਮੰਗ ਪੱਤਰ। ਮੰਗਾਂ ਆਪਾਂ ਸਾਰੇ ਜਾਣਦੇ ਹਾਂ, MSP ਦੀ ਗੱਲ ਹੈ, ਕਰਜ਼ਾ ਮਾਫੀ ਦੀ ਗੱਲ ਹੈ, ਕਿਸਾਨਾਂ ਦੇ ਜਿਹੜੇ ਕੇਸ ਬਣੇ ਉਹਨਾਂ ਦਾ ਮਾਮਲਾ ਹੈ, ਫਸਲੀ ਵਿਭਿੰਨਤਾ, ਫਸਲੀ ਬੀਮਾ ਸਕੀਮ, ਇਹਨਾਂ ਮੁੱਦਿਆਂ ਤੇ ਮੁੜ ਕੇ ਆਵਾਜ਼ ਉਠਾਉਣ ਲੱਗੇ ਹੈ ਸੰਯੁਕਤ ਕਿਸਾਨ ਮੋਰਚੇ ਦੇ ਆਗੂ। ਦੂਜੇ ਪਾਸੇ ਸਰਵਣ ਸਿੰਘ ਪੰਧੇਰ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਸਾਨੂੰ ਤਾਂ ਰੋਕਿਆ ਗਿਆ ਸੀ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ। supreamcourt ਤੇ ਹਾਈ ਕੋਰਟ ਵੱਲੋਂ ਲਗਾਤਾਰ ਜਿਹੜਾ ਪਿਛਲੇ ਕੁਝ ਘੰਟੇ ਜਿਹੜੀਆਂ ਟਿੱਪਣੀਆਂ ਆਈਆਂ ਕਿ ਬਾਰਡਰ ਰੋਕਣੇ, ਰਸਤੇ ਰੋਕਣੇ ਸਰਕਾਰਾਂ ਦਾ ਕੰਮ ਨਹੀਂ, ਅੱਗੇ ਤੁਸੀਂ ਕਿਸਾਨ ਅੰਦੋਲਨ ਨਾਲ ਕਿਵੇਂ ਨਿਪਟਣਾ ਵੱਖਰਾ ਮਾਮਲਾ, ਪਰ ਲੋਕਾਂ ਨੂੰ ਰਸਤੇ ਰੋਕ ਕੇ ਪਰੇਸ਼ਾਨੀ ਖੜੀ ਕਰਨੀ ਕਿਸੇ ਤਰੀਕੇ ਨਾਲ ਵੀ ਵਾਜਬ ਨਹੀਂ ਹੈ।
ਕੀ ਹੁਣ ਉਹ ਮੋਰਚੇ ਦੇ ਆਗੂ ਜਿਹੜੇ Delhi ਨੂੰ ਕੂਚ ਕਰਨਗੇ, ਉਹਨਾਂ ਨੇ ਵੀ ਲੈਣਾ ਫੈਸਲਾ। ਪਰ ਕਿਹਾ ਜਾ ਸਕਦਾ ਹੈ ਕਿ ਕਿਸਾਨੀ ਮੁੱਦਿਆਂ ਤੇ ਲੈ ਕੇ ਦੋਨਾਂ ਮੋਰਚਿਆਂ ਵੱਲੋਂ ਮੁੜ ਕੇ ਆਵਾਜ਼ ਬੁਲੰਦ ਕਰਨ ਦਾ ਹੋਕਾ ਦਿੱਤਾ ਜਾ ਰਿਹਾ। ਇਹਨਾਂ ਮਾਮਲਿਆਂ ਤੇ ਚਰਚਾ ਸਾਡੇ ਨਾਲ ਜਿਹੜੇ ਮਹਿਮਾਨ, ਸਤਿਕਾਰਤ ਮਹਿਮਾਨ ਆਪਣੀ ਬੇਨਤੀ ਪ੍ਰਵਾਨ ਕਰਕੇ ਆਏ ਹੈ, ਕੁਲਦੀਪ ਸਿੰਘ ਧਾਲੀਵਾਲ ਜੀ ਨੇ, ਭਾਰਤੀ ਜਨਤਾ ਪਾਰਟੀ ਦੇ ਜਾਣੇ ਪਛਾਣੇ ਚਿਹਰੇ, ਕੱਦਾਵਰ ਬੁਲਾਰੇ। ਇਦਾਂ ਹੀ ਗੁਰਮੀਤ ਸਿੰਘ ਮਹਿਮਾ, ਕੱਦਾਵਰ ਕਿਸਾਨ ਆਗੂ, Delhi ਦੀਆਂ ਬਰੂਹਾਂ ਤੇ ਵੱਡਾ ਅੰਦੋਲਨ ਜਿਹਨਾਂ ਨੇ ਲੜਿਆ। ਦੋਨਾਂ ਹੀ ਮਹਿਮਾਨਾਂ ਨੂੰ ਤੁਹਾਡੇ ਵੱਲੋਂ ਸਵਾਗਤ ਹੈ, ਜੀ ਆਇਆਂ ਨੂੰ। ਮਹਿਮਾ ਜੀ, ਪਹਿਲਾ ਸਵਾਲ ਮੈਂ ਤੁਹਾਡੇ ਤੋਂ ਲੈਣ ਲੱਗਿਆ ਕੀ ਲੱਗਦਾ ਹੈ ਕਿ ਕਿਸਾਨ ਅੰਦੋਲਨ ਜਿਹੜਾ ਹੈਗਾ ਨਵੇਂ ਸਿਰੇ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਦੋਂ ਮੰਗ ਪੱਤਰ ਦੇਣ ਦੀ ਗੱਲ ਕਰ ਰਹੇ ਹਾਂ, ਆਵਾਜ਼ ਬੁਲੰਦ ਕਰਨ ਲੱਗਿਆ?
ਜੀ।
ਕਿਉਂਕਿ ਮੰਗਾਂ ਤਾਂ ਲੱਗਦਾ ਕਿ ਉੱਥੇ ਦੀਆਂ ਉੱਥੇ ਹੀ ਰੁਕੀਆਂ ਹੋਈਆਂ।
ਸਿੱਧੂ ਸਾਹਿਬ, ਗੱਲ ਇਹ ਆ ਕਿ ਸਰਕਾਰ ਬਣ ਗਈ, ਕਿਸਾਨ ਅੰਦੋਲਨ ਨੇ ਵਿਰੋਧ ਵੀ ਕੀਤਾ, bjp ਇਸ ਗੱਲ ਤੇ ਔਖੀ ਵੀ ਹੋਈ ਕਿ ਸਾਡਾ ਵਿਰੋਧ ਕੀਤਾ ਜਾ ਰਿਹਾ। Punjab ਦੇ ਜਿਹੜੇ ਚੋਣ ਕਮਿਸ਼ਨ ਸੀ ਉਹਨਾਂ ਨੂੰ ਵੀ ਮੰਗ ਪੱਤਰ ਇਹਨਾਂ ਵੱਲੋਂ ਦਿੱਤਾ ਗਿਆ, ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤਾ ਗਿਆ ਕਿ ਸਾਡਾ ਵੀ ਰਾਈਟ ਹੈ ਵਿਰੋਧ ਕਰਨ ਦਾ। ਗੱਲ ਇਹ ਹੈ ਕਿ ਜਿਹੜਾ 19 ਨਵੰਬਰ 2021 ਨੂੰ ਅੰਦੋਲਨ ਜੇਤੂ ਹੋਇਆ, ਤਿੰਨ ਕਾਨੂੰਨ ਵਾਪਸ ਲੈ ਲਏ ਗਏ। ਉਸ ਦੇ ਬਾਵਜੂਦ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਮੰਗਾਂ ਰੱਖੀਆਂ ਸੀ ਕਿ ਆਹ ਸਾਡੀਆਂ ਤਿੰਨ ਚਾਰ ਮੰਗਾਂ ਨੇ, MSP ਤੇ ਕਾਨੂੰਨ ਬਣਾਉਣਾ, ਕਰਜ਼ਾ ਮੁਕਤ ਕਰਨਾ, ਕਿਸਾਨ ਆਗੂਆਂ ਦੇ ਪਰਚੇ ਰੱਦ ਕਰਨਾ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣਾ, ਇਹ ਸਾਡੇ ਜੇ ਜਿਹੜੀਆਂ ਮੰਗਾਂ ਰਹਿੰਦੀਆਂ ਨੇ, ਤਾਂ ਉਹਦੇ ਤੇ ਜਿਹੜਾ ਕੇਂਦਰ ਸਰਕਾਰ ਦੇ ਗ੍ਰਹਿ ਮੰਤਰੀ ਜਿਹੜੀ amitshah, ਉਹਨਾਂ ਨੇ ਚਿੱਠੀ ਸਾਨੂੰ ਲਿਖ ਕੇ ਦਿੱਤੀ, ਭੇਜੀ ਵੀ ਆ ਸਾਡਾ ਲੈਟਰ ਹੈ, ਵਿਸ਼ਵਾਸ ਪੱਤਰ ਹੈ, ਇਹਦੇ ਤੇ ਵਿਸ਼ਵਾਸ ਕਰੋ ਔਰ ਵਿਸ਼ਵਾਸ ਕਰਕੇ ਅੰਦੋਲਨ ਜਿਹੜਾ ਅਕਰਾ ਸਮਾਪਤ ਕਰੋ। ਅਸੀਂ ਕਾਨੂੰਨ ਵੀ ਬਣਾਵਾਂਗੇ MSP ਤੇ, ਕਰਜ਼ਾ ਵੀ ਤੁਹਾਨੂੰ ਕਿਸਾਨਾਂ ਨੂੰ ਮੁਕਤ ਕਰਾਂਗੇ, ਅਜੇ ਮਿਸ਼ਰਾ ਟੈਣੀ ਨੂੰ ਬਰਖਾਸਤ ਵੀ ਕਰਾਂਗੇ, ਸਾਡਾ ਜਿਹੜੀ ਤੁਹਾਡੀਆਂ ਮੰਗਾਂ ਮੰਨਾਂਗੇ, ਸਾਨੂੰ ਉਹਦੇ ਲਈ ਸਮਾਂ ਚਾਹੀਦਾ। ਤਾਂ ਸੰਯੁਕਤ ਕਿਸਾਨ ਮੋਰਚੇ ਨੇ ਉਹ ਬਿੱਲ ਤਿੰਨ ਰੱਦ ਕਰਾ ਕੇ ਬਾਕੀ ਮੰਗਾਂ ਤੇ ਵਿਸ਼ਵਾਸ ਲੈ ਕੇ ਅੰਦੋਲਨ ਪੋਸਟਪੋਨ ਕਰਤਾ ਸੀ ਕਿ ਜੇ ਸਰਕਾਰ ਨਹੀਂ ਮੰਗਾਂ ਮੰਨਦੀ ਤਾਂ ਜਿਹੜਾ ਅੰਦੋਲਨ ਫਿਰ ਜਾਰੀ ਰਹੇਗਾ। ਉਹ ਲਗਭਗ ਲਗਾਤਾਰ ਅੰਦੋਲਨ ਜਾਰੀ ਰਿਹਾ ਹੈ। ਪਹਿਲਾਂ Delhi ਦੇ ਵਿੱਚ ਵੀ 14 ਮਾਰਚ ਨੂੰ ਵੱਡੀ ਪੰਚਾਇਤ ਹੋਈ ਹੈ, ਜਿਹੜਾ ਮੰਤਰੀਆਂ ਨੂੰ ਮੰਗ ਪੱਤਰ ਵੀ ਦਿੱਤੇ ਜਾਂਦੇ ਰਹੇ ਨੇ, ਡੀਸੀਆਂ ਰਾਹੀਂ ਮੰਗ ਪੱਤਰ ਵੀ ਅਸੀਂ ਭੇਜਦੇ ਰਹੇ ਹਾਂ। ਸਰਕਾਰ ਨੇ ਸਾਡੀ ਨਹੀਂ ਸੁਣੀ ਤਾਂ ਵਿਰੋਧ ਪ੍ਰਦਰਸ਼ਨ ਚੋਣਾਂ ਦੇ ਵਿੱਚ ਵੀ ਜਾਰੀ ਰਹੇ ਨੇ। ਅੰਦੋਲਨ ਜਿਹੜਾ ਉਹ ਜਾਰੀ ਰਿਹਾ ਹੈ। ਔਰ ਹੁਣ ਜਿਹੜੀ ਪਰਸੋਂ ਹੋਈ ਹੈ 10 ਜੁਲਾਈ ਦੀ ਮੀਟਿੰਗ, ਉਹਦੇ 'ਚ ਅਸੀਂ ਨਵੇਂ ਸਿਰੇ ਤੋਂ ਜਿਹੜਾ ਸਾਰੀ ਪਿਛਲੇ ਅੰਦੋਲਨ ਦੀ ਸਮੀਖਿਆ ਕੀਤੀ ਹੈ। ਸਮੀਖਿਆ ਕਰਕੇ ਇਹ ਪਾਇਆ ਕਿ ਸਾਡੀਆਂ ਮੰਗਾਂ ਵੀ ਵਾਜਬ ਨੇ ਔਰ ਸਰਕਾਰ ਬਣ ਗਈ ਏ, ਪਰ ਜਿਹੜੇ ਵਾਅਦੇ ਕੀਤੇ ਨੇ ਪਹਿਲਾਂ ਵੀ ਪੂਰੇ ਨਹੀਂ ਕੀਤੇ, ਹੁਣ ਵੀ ਜਿਹੜਾ ਅਸੀਂ ਆਪਦਾ ਅੰਦੋਲਨ ਜਾਰੀ ਰੱਖਾਂਗੇ। ਉਹਦੇ 'ਚ ਜਿਹੜੀਆਂ ਸਾਡੀਆਂ ਪਿਛਲੀਆਂ ਮੰਗਾਂ ਨੇ 7-8 ਉਹੀ ਨੇ, ਨਵੇਂ ਜਿਹੜਾ ਅਸੀਂ ਜੋੜਿਆ ਉਹਦੇ ਵਿੱਚ ਕਿ ਜਿਹੜਾ ਕਿਸਾਨੀ ਬਚਦੀ ਤਾਂ ਜੇ ਇਹ ਕੀਤਾ ਜਾਂਦਾ, ਤਾਂ ਉਹਦੇ 'ਚ ਸਾਡੀ ਵੱਡੀ ਮੰਗ ਹੈ ਕਿ ਜਿਹੜਾ GST ਕਿਸਾਨਾਂ ਨੂੰ ਮੁਕਤ ਕੀਤਾ ਜਾਵੇ, ਜਿੰਨੀਆਂ ਖੇਤੀ ਲਾਗਤਾਂ ਨੇ ਉਹਦੇ ਤੇ GST ਨਾ ਲਾਇਆ ਜਾਵੇ।
ਕਿਉਂਕਿ ਅਸਿੱਧੇ ਟੈਕਸ ਪਹਿਲਾਂ ਹੀ ਬਹੁਤ ਸਾਰੇ ਲੱਗਦੇ ਨੇ, ਤਾਂ GST ਇੱਕ ਅਲੱਗ ਤੋਂ ਫੇਰ ਖੇਤੀ ਵਿਵਸਥਾ ਦੇ ਲਾ ਦਿੱਤਾ ਜਾਂਦਾ ਹੈ, ਇਹ ਬੰਦ ਕੀਤਾ ਜਾਵੇ। ਔਰ ਜਿਹੜੀ ਸਾਡੀ ਅਗਲੀ ਮੰਗ ਹੈ, ਵੱਡੀ ਅਸੀਂ ਮੰਗ ਜੋੜੀ ਹੈ ਨਾਲ, ਕਿ ਜਿਹੜਾ WTO ਹੈ ਉਹਦੇ ਵਿੱਚ ਅਸੀਂ ਤੇ ਪਹਿਲਾਂ ਤਾਂ ਕਹਿ ਰਹੇ ਹਾਂ ਵੀ ਦੇਸ਼ ਹੀ ਪੂਰਾ ਜਿਹੜਾ ਸਾਡਾ ਭਾਰਤ ਬਾਹਰ ਆਵੇ WTO ਤੋਂ, ਜਿਹੜੀਆਂ ਉਹਦੀਆਂ ਨੀਤੀਆਂ ਪਾਲਿਸੀਆਂ ਜਿੰਨੀਆਂ ਨੇ, ਪਰ ਫਿਰ ਵੀ ਜਿਹੜੀ ਪਰਸੋਂ ਅਸੀਂ ਫੈਸਲਾ ਇਹ ਲਿਆ ਹੈ ਕਿ ਕਿਸਾਨਾਂ ਜਿਹੜਾ ਕਿਸਾਨੀ ਖੇਤੀ ਨੂੰ ਬਾਹਰ ਉਹਦੇ 'ਚ ਰੱਖਿਆ ਜਾਵੇ, ਖੇਤੀ ਵਸਤਾਂ ਨੂੰ ਉਹਦੇ 'ਚ ਬਾਹਰ ਰੱਖਿਆ ਜਾਵੇ, ਉਹਦੇ ਤੇ ਉਹਦੀਆਂ ਸ਼ਰਤਾਂ ਲਾਗੂ ਨਾ ਹੋਣ, ਉਹਦੇ 'ਚ ਜਿਹੜਾ ਰੋਕ ਲਾਈ ਜਾਵੇ ਜਾਂ ਉਹਦੇ 'ਚ ਪਿੱਛੇ ਹਟਿਆ ਜਾਵੇ। ਔਰ ਇੱਕ ਜਿਹੜੀ ਸਾਡੀ ਵੱਡੀ ਮੰਗ ਹੈ, ਉਹ ਸਾਡੀ ਕਿਸਾਨਾਂ ਦੀ ਨਹੀਂ, ਉਹ ਪੂਰੇ ਭਾਰਤ ਦੇ ਜਾਣੀ ਉੱਤਰੀ ਭਾਰਤ ਦੇ ਵਪਾਰੀਆਂ ਦੀ ਮੰਗ ਵੀ ਨਾਲ, ਕਿ ਜਿਹੜਾ ਪਾਕਿਸਤਾਨ ਭਾਰਤ ਬਾਰਡਰ ਹੈ, ਪਾਕਿਸਤਾਨ ਦਾ ਵਪਾਰ ਹੋ ਰਿਹਾ ਹੈ, ਯੂਰਪ ਤੱਕ ਵਪਾਰ ਹੋ ਰਿਹਾ ਹੈ, ਔਰ ਹੋ ਕਿੱਥੋਂ ਰਿਹਾ? ਅਡਾਨੀ ਤੇ ਅੰਬਾਨੀ ਦੀ ਜਿਹੜੀ ਬੰਦਰਗਾਹ ਬੰਬੇ ਰਾਹੀਂ ਹੋ ਰਿਹਾ ਹੈ ਤੇ ਗੁਜਰਾਤ ਦੀ ਬੰਦਰਗਾਹ ਰਾਹੀਂ ਹੋ ਰਿਹਾ। ਪਰ Punjab ਦਾ ਜਿਹੜਾ ਹਸੈਨੀ ਵਾਲਾ ਵੀ ਬੰਦ ਕੀਤਾ ਹੋਇਆ ਤੇ ਜਿਹੜਾ ਅਟਾਰੀ ਬਾਰਡਰ ਉਹ ਵੀ ਬੰਦ ਕੀਤਾ ਹੋਇਆ, ਵਪਾਰ ਲਈ ਇਹ ਨਹੀਂ ਖੋਲੇ। ਤਾਂ ਸਾਡੀ ਇਹ ਮੰਗ ਹੈ ਕਿ ਉਹ ਅੰਤਰਰਾਸ਼ਟਰੀ ਵਪਾਰ ਜਿਹੜਾ ਇੱਧਰ ਦੀ ਖੋਲਿਆ ਜਾਵੇ, Punjab ਦੇ ਵਪਾਰੀਆਂ ਨੂੰ ਵੀ ਫਾਇਦਾ ਹੋਊਗਾ ਤੇ ਭਾਰਤ ਦੇ ਜਿਹੜੇ ਉੱਤਰੀ ਭਾਰਤ ਦੇ ਉਹਨਾਂ ਵਪਾਰੀਆਂ ਨੂੰ ਵੀ ਫਾਇਦਾ ਹੋਊਗਾ। ਭਾਰਤ ਪਾਕਿਸਤਾਨ ਦਾ ਵਪਾਰ ਜਿਹੜਾ ਖੁੱਲੇ, ਅੱਗੇ ਅਫਗਾਨਿਸਤਾਨ ਤੱਕ, ਇਰਾਨ, ਅੱਗੇ ਯੂਰਪ ਤੱਕ ਇਹ ਵਪਾਰ ਜਿਹੜਾ ਹੋ ਸਕਦਾ। ਇਹ ਸਾਡੀਆਂ ਮੰਗਾਂ ਨੇ ਔਰ ਇਹ ਮੰਗਾਂ ਤੇ ਅਸੀਂ 16, 17, 18 3 ਦਿਨ ਅਸੀਂ ਮੰਗ ਪੱਤਰ ਦੇ ਰਹੇ ਹਾਂ ਫੇਰ ਤੋਂ ਐਮਪੀਆਂ ਰਾਹੀਂ ਵਿਰੋਧੀ ਧਿਰ ਨੂੰ ਵੀ ਤੇ BJP ਨੂੰ ਵੀ, ਕਿ ਆਹ ਸਾਡੀਆਂ ਮੰਗਾਂ ਨੇ, ਇਹਨਾਂ ਮੰਗਾਂ ਦੇ ਉੱਪਰ ਜਿਹੜਾ BJP ਇਹਨਾਂ ਮੰਗਾਂ ਨੂੰ ਮੰਨੇ ਔਰ ਜਿਹੜੇ ਬਾਕੀ ਵਿਰੋਧੀ ਜਿਹੜੀਆਂ ਪਾਰਟੀਆਂ ਨੇ ਉਹ ਇਸ ਮੰਗਾਂ ਤੇ ਚਰਚਾ ਕਰਕੇ ਸਰਕਾਰ ਨੂੰ ਮਜਬੂਰ ਕਰਨ ਕਿ ਆਹ ਵਾਜਬ ਮੰਗਾਂ ਨੇ ਕਿਸਾਨਾਂ ਦੀਆਂ, ਇਹਨਾਂ ਨੂੰ ਜਿਹੜਾ ਮੰਨਿਆ ਜਾਵੇ।
ਆਪਾਂ ਜਵਾਬ ਲੈ ਲਈਏ।
ਜਿਹੜਾ ਤੇ ਸਾਡੀ ਇਹ ਬੇਨਤੀ ਹੈ ਕਿ ਕਿਸਾਨੀ ਦਾ ਖੇਤੀ ਦਾ ਬਜਟ ਜਿਹੜਾ, ਜਿਵੇਂ ਰੇਲਵੇ ਦਾ ਬਜਟ ਅੱਡ ਹੈ, ਉਦਾਂ ਖੇਤੀ ਦਾ ਬਜਟ ਵੀ ਅੱਡ ਤੋਂ ਰੱਖਿਆ ਜਾਵੇ, ਕਿਉਂਕਿ ਪਹਿਲੇ ਬਜਟ ਦੇ ਵਿੱਚ ਕਿਸਾਨਾਂ ਲਈ ਕੁਝ ਨਹੀਂ ਹੈ।
ਆਪਾਂ ਜਵਾਬ ਲੈ ਲਈਏ।
ਕਿਸਾਨਾਂ ਲਈ ਲਾਗਤ ਖਰਚੇ ਜਿੰਨਾ ਵੀ ਜਾਣੀ ਬਜਟ ਉਹਦੇ ਚ ਅਲੱਗ ਤੋਂ ਰੱਖਿਆ ਜਾਵੇ ਔਰ ਤਾਂ ਹੀ ਕਿਸਾਨੀ ਬਚ ਸਕਦੀ ਹੈ ਜੀ।
ਆਪਾਂ ਫੇਰ ਆਨੇ ਆ ਮੈਂ ਤੁਹਾਡੇ ਵੱਲ ਜਿਹੜਾ ਹੈਗਾ ਧਾਲੀਵਾਲ ਸਾਹਿਬ ਤੋਂ ਇਸ ਮੁੱਦੇ ਤੇ। ਧਾਲੀਵਾਲ ਜੀ, ਜਿਸ ਮੁੱਦੇ ਦੀ ਆਪਾਂ ਗੱਲ ਕਰ ਰਹੇ ਹਾਂ, ਜੋ ਮਾਮਲਾ ਮਹਿਮਾ ਸਾਹਿਬ ਵੱਲੋਂ ਉਠਾਇਆ ਜਾ ਰਿਹਾ ਹੈ, ਉਹਨਾਂ ਮੁੱਦਿਆਂ ਤੇ ਉਹਨਾਂ ਮੰਗਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸਵਾਲ ਜਿਹੜਾ ਹੈਗਾ, ਮੰਗ ਪੱਤਰ ਪ੍ਰਧਾਨ ਮੰਤਰੀ ਨੂੰ, ਸੰਸਦ ਮੈਂਬਰਾਂ ਨੂੰ, ਵਿਰੋਧੀ ਧਿਰ ਦੇ ਆਗੂ ਨੂੰ ਦੇਣ ਦਾ ਤਾਂ ਹੈ ਹੀ ਹੈ, ਪਰ ਉਹ ਕਹਿੰਦੇ ਕਿ ਜਿਹੜਾ ਪਿਛਲਾ ਅੰਦੋਲਨ ਜਦੋਂ ਨਿਪਟਿਆ ਸੀ ਤਾਂ ਉਦੋਂ ਵੀ ਇਹ ਵਾਅਦਾ ਕੀਤਾ ਗਿਆ ਸੀ ਕਿ ਸਾਡੀਆਂ ਗੱਲਾਂ ਬਾਕੀ ਨੇ ਵੀ ਮੰਨ ਲਈਆਂ ਜਾਣਗੀਆਂ। ਤੇ ਨਾਲ ਵੱਡਾ ਮਾਮਲਾ ਹੈ Punjab ਨਾਲ ਜਿਹੜਾ ਪਾਕਿਸਤਾਨ ਦਾ ਬਾਰਡਰ ਲੱਗਦਾ, ਸਿੱਧਾ ਸੜਕੀ ਰਸਤੇ ਨਹੀਂ ਆਵਾਜਾਈ ਜਾਂ ਜਿਹੜਾ ਹੈਗਾ ਲੈਣ ਦੇਣ, ਜਿਹੜਾ ਵਪਾਰ ਕਾਰੋਬਾਰ ਖੋਲ੍ਹਣ ਦਾ, ਉਹਦੇ ਨਾਲ ਕਹਿੰਦੇ ਉੱਤਰੀ ਭਾਰਤ ਦੇ ਪੂਰੇ ਕਾਰੋਬਾਰੀਆਂ ਨੂੰ ਤੇ Punjab ਦੇ ਕਿਸਾਨਾਂ ਨੂੰ ਤਾਂ ਲਾਹਾ ਹੋਏਗਾ ਹੀ ਹੋਏਗਾ। ਕਿਵੇਂ ਦੇਖਦੇ ਹੋ ਇਹਨਾਂ ਮੰਗਾਂ ਦੇ ਮੁੱਦੇ ਤੇ? ਆਉਣ ਵਾਲੇ ਦਿਨਾਂ 'ਚ ਇਹਨਾਂ ਮਾਮਲਿਆਂ ਨੂੰ ਲੈ ਕੇ ਮਾਮਲਾ ਫਿਰ ਕਿਸਾਨ ਅੰਦੋਲਨ ਦਾ ਭਖਦਾ ਨਜ਼ਰ ਆ ਰਿਹਾ।
ਮੈਂ ਸਿੱਧੂ ਸਾਹਿਬ ਬੜੇ ਗੌਰ ਨਾਲ ਸੁਣ ਰਿਹਾ ਸੀ ਜੋ ਮਹਿਮਾ ਸਾਹਿਬ ਬੋਲ ਰਹੇ ਸੀ, ਔਰ ਮੈਂ ਸੋਚ ਰਿਹਾ ਸੀ ਵੀ ਕਦੇ ਬੋਲਦੇ ਬੋਲਦੇ Punjab ਵੱਲ ਨੂੰ ਉਹਨਾਂ ਦੀ ਨਿਗਾਹ ਆ ਜਾਵੇ, ਪਰ ਬੜੀ ਮੁਸ਼ਕਲ ਨਾਲ ਰਾਜਨੀਤਿਕ ਵਿਸ਼ਿਆਂ ਤੋਂ ਮਤਲਬ ਪੂਰਾ ਜਿਹੜਾ ਸ਼ੁਰੂ ਕੀਤੀ ਜਿਸ ਤਰੀਕੇ ਨਾਲ ਮਹਿਮਾ ਸਾਹਿਬ ਨੇ ਗੱਲ, ਤੋਂ ਟੋਟਲੀ ਜਿਹੜਾ ਨਾ ਰਾਜਨੀਤਿਕ ਵਿਸ਼ਿਆਂ ਨੂੰ ਲੈ ਕੇ ਇਹ ਅੰਦੋਲਨ ਹੋ ਗਿਆ। ਹੁਣ Punjab ਦੇ ਕਿਸਾਨਾਂ ਦੇ ਮੁੱਦਿਆਂ ਤੇ ਆਧਾਰਿਤ ਤਾਂ ਅੰਦੋਲਨ ਰਿਹਾ ਹੀ ਨਹੀਂ, ਕਿਉਂਕਿ Punjab ਨੂੰ ਡਿਵਰਸੀਫਿਕੇਸ਼ਨ ਚਾਹੀਦੀ ਹੈ, Punjab ਨੂੰ ਬਦਲਵੀਆਂ ਫਸਲਾਂ ਦੀ ਸਰਕਾਰੀ ਖਰੀਦ ਚਾਹੀਦੀ ਹੈ, Punjab ਦੇ ਪਾਣੀ ਦਾ ਪੱਧਰ ਥੱਲੇ ਜਾ ਰਿਹਾ ਉਹ ਚਾਹੀਦਾ ਹੈ। ਤੋਂ Punjab ਦੇ ਜਿਹੜੇ ਛੱਡ ਕੇ ਤਲਾਂਜਲੀ ਦੇ ਕੇ Punjab ਦੇ ਹਿੱਤਾਂ ਨੂੰ, ਇਹ ਜਿਹੜਾ ਮੋਰਚਾ ਹੈ ਇਹ ਸਿਰਫ ਰਾਜਨੀਤਿਕ ਵਿਸ਼ਿਆਂ ਨੂੰ ਟੱਚ ਕਰ ਰਿਹਾ। ਜਿਵੇਂ WTO ਚ ਐਂ ਕਰ ਦਿਓ ਜੀ, ਠੀਕ ਹੈ ਜੀ, ਆਹ ਬਾਰਡਰ ਖੋਲ ਦਿਓ, ਉਹ ਬਾਰਡਰ ਬੰਦ ਕਰ ਦਿਓ ਜੀ। ਤੋਂ ਇਹ ਰਾਜਨੀਤਿਕ ਵਿਸ਼ੇ ਹੈ, ਇਹ ਵਿਸ਼ੇ ਸਾਡੇ ਕਿਸਾਨੀ ਦੇ ਵਿਸ਼ੇ ਨਹੀਂ ਹੈਗੇ। ਜੇ ਕਿਸਾਨ ਅੰਦੋਲਨ ਨੂੰ ਕਿਸਾਨੀ ਦੇ ਵਿਸ਼ੇ, ਬਜਟ ਦੀ ਗੱਲ ਕੀਤੀ ਇਹਨਾਂ ਨੇ, ਮੈਂ ਦੱਸ ਦਿੰਦਾ ਜੀ 2014 ਚ 22,000 ਕਰੋੜ ਦਾ ਬਜਟ ਸੀ ਖੇਤੀ ਦਾ, ਅੱਜ 4 ਲੱਖ ਕਰੋੜ ਦਾ ਬਜਟ ਹੈ ਖੇਤੀਬਾੜੀ ਮੰਤਰਾਲੇ ਦਾ। ਔਰ ਪਹਿਲਾ ਪੈਨ ਮਾਣਯੋਗ ਪ੍ਰਧਾਨ ਮੰਤਰੀ ਜੀ ਦਾ ਕਿਸਾਨ ਸਨਮਾਨ ਨਿਧੀ ਵਾਸਤੇ ਚੱਲਿਆ, ਔਰ ਸਾਰਾ ਬਜਟ ਜਿਹੜਾ ਹੈਗਾ ਕਿਸਾਨਾਂ ਵੱਲ ਹੈ। ਔਰ ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ ਵੀ ਅੱਜ ਰਾਜਸਥਾਨ ਦਾ ਬਜਟ ਜਿਹੜਾ ਹੈਗਾ ਅਨਾਉਂਸ ਹੋਇਆ 4 ਲੱਖ ਕਰੋੜ ਦਾ ਟੋਟਲ, ਉਹ ਬਜਟ ਦਾ ਤਕਰੀਬਨ 1 ਲੱਖ ਕਰੋੜ ਕਿਸਾਨਾਂ ਵਾਸਤੇ ਹੈ। 500 FPO ਉਹਨਾਂ ਨੇ ਬਣਾਉਣੇ ਆ, ਭਾਵਾਂਤਰ ਸਕੀਮ ਉਹਨਾਂ ਨੇ ਅਨਾਉਂਸ ਕਰਤੀ ਹੈ। ਤਾਂ ਸਾਡੀ Punjab ਸਰਕਾਰ ਤਾਂ ਕੁਝ ਵੀ ਨਹੀਂ ਕਰ ਰਹੀ। ਤੁਹਾਡਾ ਜਿਹੜੀ ਗੱਲਬਾਤ ਸਾਰੀ ਜਦੋਂ ਤੁਸੀਂ ਕੇਂਦਰ ਤੋਂ ਆਏ ਸੀ, ਤੁਸੀਂ ਕਹਿੰਦੇ ਜੀ ਆਹ ਮੰਗਾਂ ਸੀ ਸਾਡੀਆਂ 5, ਅੱਜ ਤੁਸੀਂ 22 ਮੰਗਾਂ ਬਣਾ ਦਿੱਤੀਆਂ। ਉਹ ਜਦੋਂ ਨੂੰ 22 ਦੇ ਵਿੱਚੋਂ 4-5 ਪੂਰੀਆਂ ਹੋਣੀਆਂ, ਉਦੋਂ ਨੂੰ ਹੋਰ ਲਿਖ ਦੇਣੀਆਂ ਆਪਾਂ, ਤੋ ਇਹ ਤਾਂ ਚੱਲੀ ਜਾਣਾ। ਇਹ ਰਾਜਨੀਤਿਕ ਵਿਸ਼ਾ ਹੈ, ਤੁਹਾਡਾ ਤਾਂ ਵੋਟ ਤੇ ਚੋਟ ਦਾ ਪ੍ਰੋਗਰਾਮ ਹੈ, ਤੋ ਇੰਡੀ ਗੱਠਜੋੜ ਨੂੰ ਫਾਇਦਾ ਦੇਣ ਦਾ ਪ੍ਰੋਗਰਾਮ, ਉਹਦੇ ਅਨੁਸਾਰ ਤੁਸੀਂ ਜੋ ਮਰਜ਼ੀ ਕਰੀ ਜਾਓ, ਲੋਕ ਸਮਝ ਚੁੱਕੇ ਆ। ਪਰ Punjab ਨੂੰ ਕੀ ਫਾਇਦਾ ਦਿਓਗੇ? ਹੁਣ ਅਸੀਂ ਤੁਹਾਨੂੰ ਇਹ ਸਵਾਲ ਕਰਦੇ ਹਾਂ, ਆ ਜਿਹੜਾ ਜਿਹੜਾ ਕੁਝ ਤੁਸੀਂ ਕਹਿ ਰਹੇ ਹੋ, ਉਹਦੇ Punjab ਨੂੰ ਕੋਈ ਫਾਇਦਾ ਹੋਣਾ?
ਆਪਾਂ ਜਵਾਬ ਲੈ ਲਈਏ ਧਾਲੀਵਾਲ ਸਾਹਿਬ, ਜਵਾਬ ਲੈ ਲਈਏ, ਆਪਾਂ ਜਵਾਬ ਲੈਣੇ ਆ।
Punjab ਦਾ ਕੀ ਫਾਇਦਾ ਹੋਊਗਾ? ਉਹ ਬਾਰਡਰ ਦੀ ਗੱਲ ਵੀ ਮੈਂ ਕਰ ਲਾਂ, ਮੈਂ ਬਾਰਡਰ ਦੀ ਗੱਲ ਵੀ ਕਰ ਲਾਂ।
ਓਕੇ,
ਬਾਰਡਰ ਦੇਖੋ, ਪਾਕਿਸਤਾਨ ਨਾਲ ਸਾਡੀ ਕੂਟਨੀਤਿਕ ਲੜਾਈ ਚੱਲ ਰਹੀ ਹੈ, ਔਰ ਇਸ ਟਾਈਮ ਜੰਮੂ ਕਸ਼ਮੀਰ ਦੇ ਵਿੱਚ ਪਾਕਿਸਤਾਨ ਕੀ ਕਰ ਰਿਹਾ ਕਿਸੇ ਤੋਂ ਛੂਟਾ ਨਹੀਂ। ਸਾਡੇ ਕਿਸਾਨ ਜਿਹੜਾ ਰੋਜ਼ ਉਹਨਾਂ ਦੀਆਂ ਡੈੱਡ ਬੋਡੀ ਸਾਡੇ ਘਰਾਂ ਚ ਆਉਂਦੀਆਂ, ਔਰ ਜੇ ਉਹਨੂੰ ਪਾਕਿਸਤਾਨ ਨੂੰ ਆਪਾਂ ਕਾਂਡਲਾ ਪੋਰਟ ਤੋਂ ਲੈ ਕੇ ਈਰਾਨ ਤੱਕ ਉਹਦੇ ਉੱਤੋਂ ਦੀ ਕੋਰੀਡੋਰ ਬਣਾਇਆ, ਉਹ ਕਿਸੇ ਗੁਜਰਾਤੀ ਨੂੰ ਫਾਇਦਾ ਦੇਣ ਵਾਸਤੇ ਨਹੀਂ ਬਣਾਇਆ ਜਾਂ ਗੁਜਰਾਤ ਸਟੇਟ ਦੇ, ਇਹਨੂੰ ਤੁਸੀਂ ਵੱਖ ਨਾ ਕਰੋ। ਇਹ ਸਾਡੇ ਦੇਸ਼ ਦੀ ਸਟ੍ਰੈਟਜੀ ਹੈ। ਆਪਾਂ ਮਤਲਬ ਜਿਹੜਾ G20 ਦੇ ਜਿਹੜਾ ਵਿੱਚ ਐਡਾ ਵੱਡਾ ਫੈਸਲਾ ਹੋਇਆ, ਲੋਕ ਵੇਖਦੇ ਰਹਿ ਗਏ ਕਿਵੇਂ ਆਪਾਂ ਉਹ ਜਿਹੜੀ ਹੈਗੀ ਉੱਥੋਂ ਦੀ ਸਾਰਾ ਮਾਲ ਇਹਨਾਂ ਦੇ ਸਾਨੂੰ ਲੋੜ ਹੀ ਨਹੀਂ, ਆਪਾਂ ਨਿਰਸਤ ਕਰਤਾ ਪਾਕਿਸਤਾਨ, ਸਾਨੂੰ ਨਹੀਂ ਤੁਹਾਡੀ ਲੋੜ, ਜਦੋਂ ਮਰਜ਼ੀ ਭੱਜ ਲਓ।
ਹੁਣ ਆ ਗਈ ਗੱਲ ਧਾਲੀਵਾਲ ਸਾਹਿਬ, ਧਾਲੀਵਾਲ ਤੁਹਾਡਾ ਵਿਊ ਪੁਆਇੰਟ ਆ ਗਿਆ, ਬਾਰਡਰ ਬਾਰੇ ਵੀ ਆ ਗਈ ਗੱਲ, ਆ ਗਈ, ਮਿਹਰਬਾਨੀ।
ਔਰ ਹੁਣ ਪਾਕਿਸਤਾਨ ਬੋਲਣੀ ਕਰਨੇ ਹੋਇਆ ਪਿਆ, ਉਹ ਕਹਿੰਦਾ ਮੈਂ ਸਾਰੇ ਕੰਮ ਕਰਨ ਨੂੰ ਤਿਆਰ ਹਾਂ, ਤੇ ਆਪਾਂ ਆਪਦੀਆਂ ਸਰਹੱਦਾਂ ਨੂੰ ਤੇ Punjab ਦਾ ਹੀ ਫਾਇਦਾ ਹੋਣਾ।
ਆਪਾਂ ਜਵਾਬ ਲੈ ਲਈਏ,
ਇਹ ਗੱਲਾਂ ਦੇਸ਼ ਨਾਲ ਰਲ ਕੇ ਚੱਲੀਆਂ ਜਾਂਦੀਆਂ, ਇਹਨੂੰ ਵੱਖ ਕਰਕੇ ਇੰਡੀ ਗੱਠਜੋੜਾਂ ਨੂੰ ਨਾ ਦੇਖੋ।
Okay okay, thank you.
ਜ਼ਰੂਰ ਸੋਚੋ।
ਓਕੇ ਮਹਿਮਾ ਜੀ, ਇਸ ਮੁੱਦੇ ਦੇ ਉੱਤੇ ਭਾਜਪਾ ਦੇ ਬੁਲਾਰੇ ਉਹਨਾਂ ਦਾ ਕਹਿਣਾ ਕਿ ਤੁਹਾਡਾ ਜਿਹੜਾ ਮੰਗ ਪੱਤਰ ਆ, ਜਿਹੜੀਆਂ ਗੱਲਾਂ ਕੀਤੀਆਂ ਗਈਆਂ, ਉਹ ਕਹਿੰਦੇ ਮੰਗਾਂ ਸਿੱਧੇ ਤੌਰ ਤੇ ਕਿਸਾਨਾਂ ਨਾਲ ਨਹੀਂ, ਇਹ ਤਾਂ ਰਾਜਸੀ ਮੁੱਦੇ ਹੈ। ਬਾਰਡਰ ਖੋਲ੍ਹਣ ਦੇ ਮੁੱਦੇ ਤੋਂ ਉਹਨਾਂ ਨੇ ਕਿਹਾ ਸਥਿਤੀ ਤਾਂ ਵੇਖੋ ਕੀ ਹੈ, ਆਪਾਂ ਕਿਸਾਨਾਂ ਦੀ ਗੱਲ ਨਹੀਂ ਕਰਦੇ, ਕਹਿੰਦੇ ਆਪਾਂ ਤਾਂ ਰਾਜਸੀ ਗੱਲਾਂ ਕਰਦੇ ਹਾਂ। ਜੀ ਮਹਿਮਾ ਜੀ।
ਹਾਂ ਵੇਖੋ ਜੀ ਸਿੱਧੂ ਸਾਹਿਬ, ਇਹ ਮੰਗ ਨੂੰ ਟਾਲਣ ਵਾਲੀ ਗੱਲ ਹੈ। MSP ਤੇ ਗਰੰਟੀ ਕਾਨੂੰਨ ਬਣਾਇਆ ਜਾਵੇ ਤੇ ਜਿਹੜੇ C2 ਫਾਰਮੂਲੇ ਅਨੁਸਾਰ ਕਿਸਾਨਾਂ ਨੂੰ ਭਾਅ ਦਿੱਤੇ ਜਾਣ ਔਰ ਸਾਰੀਆਂ ਫਸਲਾਂ ਦੀ ਖਰੀਦ ਹੋਵੇ। ਇਹ ਮੰਗ ਕਿਸਾਨਾਂ ਦੀ, ਫਸਲ ਕਿਸਾਨ ਪੈਦਾ ਕਰਦੇ ਨੇ, ਇਹ ਬਿਲਕੁਲ ਗਲਤ ਕਹਿ ਰਹੇ ਨੇ। ਅਗਲੀ ਗੱਲ ਜਿਹੜਾ ਕਰਜ਼ੇ ਦੀ ਮੰਗ ਕਰ ਰਹੇ ਆ ਕਿ ਕਿਸਾਨਾਂ ਦੇ ਟੋਟਲ ਕਰਜ਼ੇ ਤੇ ਲੀਕ ਫੇਰੀ ਜਾਵੇ, ਉਹਦੇ 'ਚ ਅਸੀਂ ਇਹ ਕਹਿ ਰਹੇ ਆ ਕਿ ਕਿਸਾਨਾਂ ਦਾ 12 ਲੱਖ ਕਰੋੜ ਰੁਪਈਆ ਕਰਜ਼ਾ ਬਣਦਾ ਇਕੱਲੇ ਪੂਰੇ ਭਾਰਤ ਦੇ ਕਿਸਾਨਾਂ ਦਾ, ਉਹ ਨਹੀਂ ਮਾਫ ਕੀਤਾ ਜਾਂਦਾ। ਦੂਜੇ ਪਾਸੇ 14.55 ਲੱਖ ਕਰੋੜ ਅਡਾਨੀ ਤੇ ਅੰਬਾਨੀ ਇਕੱਲੇ ਦਾ ਮਾਫ ਕਰ ਦਿੱਤਾ ਜਾਂਦਾ ਹੈ। ਉਹ ਮੰਗਦੇ ਵੀ ਨਹੀਂ ਸਾਡਾ ਮਾਫ ਕਰੋ, ਉਹਨਾਂ ਨੂੰ ਮਾਫ ਕਰ ਦਿੱਤਾ ਜਾਂਦਾ। ਇਦੋਂ ਵੀ ਵੱਡੀ ਗੱਲ ਹੈ ਕਿ ਉਹਨਾਂ ਦਾ ਜਿੰਨਾ ਟੋਟਲ ਕਾਰੋਬਾਰ ਹੈ ਉਹ ਸਾਰੇ ਦਾ ਸਾਰਾ ਕਰਜ਼ਾ ਦਿੱਤਾ ਹੋਇਆ ਭਾਰਤ ਸਰਕਾਰ ਨੇ। ਔਰ ਇੱਥੋਂ ਤੱਕ ਕਿ ਜਿਹੜਾ LIC ਜਿਹੜਾ ਪੈਸਾ ਲੋਕਾਂ ਦਾ ਬੀਮੇ ਲਈ, ਉਹ ਵੀ ਇਹਨਾਂ ਨੇ ਉਹਨਾਂ ਨੂੰ ਚੁੱਕ ਕੇ ਦਿੱਤਾ ਹੋਇਆ ਵੀ ਆ ਤੁਸੀਂ ਵਰਤ ਲਓ। ਹੋਰ ਪਤਾ ਨਹੀਂ ਕਿੱਧਰੋਂ ਕਿੱਧਰੋਂ ਚੁੱਕ ਕੇ ਉਹਨਾਂ ਨੂੰ ਇੰਨਾ ਕਰਜ਼ਾ ਦਿੱਤਾ, ਪਿਛਲਾ ਮਾਫ ਅਗਲਾ ਹੋਰ ਵਾਧੂ। ਤੇ ਕਿਸਾਨ ਜਿਹੜੇ ਪੈਦਾਵਾਰ ਕਰਕੇ ਦਿੰਦੇ ਉਹਨਾਂ ਨੂੰ ਕਹਿੰਦੇ ਅਸੀਂ ਮਾਫ ਨਹੀਂ ਕਰ ਸਕਦੇ। ਇਹ ਤਾਂ ਜੀ ਮੰਗ ਜਿਹੜੀ ਪਤਾ ਨਹੀਂ ਕਿੰਨਾ ਦੀ ਕਹਿ ਰਹੇ ਆ, ਰਾਜਨੀਤਿਕ ਮੰਗ, ਇੰਡੀ ਗੱਠਜੋੜ ਦੀ ਮੰਗ ਹੈ ਕਹਿੰਦੇ, ਇਹ ਤਾਂ ਸਾਨੂੰ ਹੈਰਾਨਗੀ ਹੁੰਦੀ ਆ। ਦੂਜੀ ਗੱਲ ਜਿਹੜੀ ਅਸੀਂ ਮੰਗ ਕਰ ਰਹੇ ਹਾਂ ਕਿ WTO 'ਚ ਖੇਤੀ ਨੂੰ ਬਾਹਰ ਰੱਖਿਆ ਜਾਵੇ, ਖੇਤੀ ਤੇ ਸ਼ਰਤਾਂ ਲਾਗੂ ਨਾ ਹੋਣ, ਤਾਂ ਉਹ ਕਿਵੇਂ ਵੀ ਅਸੀਂ ਖੇਤੀ ਵਾਲੀ ਮੰਗ ਕਿਵੇਂ ਰਾਜਨੀਤਿਕ ਮੰਗ ਹੋਗੀ ਵੀ ਜਿਹੜੀ ਸਰਕਾਰ ਹੈ ਖੇਤੀ 'ਚ ਉਹਦੇ WTO ਜਿਹੜੀ ਵਿਸ਼ਵ ਵਪਾਰ ਸੰਸਥਾ ਉਹਦੇ 'ਚ ਖੇਤੀ ਤੇ ਸ਼ਰਤਾਂ ਨਾ ਲਾਗੂ ਨੇ, ਸਾਡੀ ਮੰਗ ਹੈ, ਇਹ ਕਿਸਾਨਾਂ ਦੀ ਮੰਗ ਹੈ, ਖੇਤੀ ਵਿਵਸਥਾ ਕਿਸਾਨਾਂ ਦੀਆਂ ਨੇ। ਔਰ ਨਾਲ ਹੀ ਜਿਹੜਾ ਅਗਲੇ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ GST ਖੇਤੀ ਵਸਤਾਂ ਤੋਂ ਨਾ ਲਾਈ ਜਾਵੇ, ਉਹ ਵੀ ਕਿਸਾਨਾਂ ਦੀ ਮੰਗ ਹੈ। ਜਿਹੜਾ ਸਾਡਾ ਸੰਯੁਕਤ ਕਿਸਾਨ ਮੋਰਚਾ ਹੈ ਉਹਦੇ ਚੋਂ ਅਸੀਂ ਮੰਗਾਂ ਜਿਹੜੀਆਂ ਸਾਡੀਆਂ ਨਰੋਲ ਕਿਸਾਨੀ ਦੀਆਂ, BJP ਜਿਹੜੇ ਵੀਰ ਬੈਠੇ ਨੇ ਬਿਲਕੁਲ ਗਲਤ ਕਰ ਰਹੇ ਨੇ। ਔਰ ਦੂਜੀ ਗੱਲ ਇਹ ਆ, ਅਸੀਂ ਡਿਫੇਟ BJP ਕੀਤਾ, BJP ਦਾ ਵਿਰੋਧ ਕੀਤਾ, ਉਹਦਾ ਇਹ ਨਹੀਂ ਕੀਤਾ ਕਿ ਇੰਡੀ ਗੱਠਜੋੜ ਨੂੰ ਫਾਇਦਾ ਹੋਵੇ ਕਿ ਇੰਡੀ ਗੱਠਜੋੜ ਵਾਲੇ ਸਾਡੇ ਨਾਲ ਭਲਾ ਗੁਜ਼ਾਰਦੇ ਨੇ। 1991 ਦੇ ਵਿੱਚ ਜਿਹੜੀਆਂ ਨੀਤੀਆਂ ਪਾਲਿਸੀਆਂ ਬਣੀਆਂ ਨੇ, ਪਹਿਲਾਂ ਗੈਟ ਬਣਿਆ, ਉਸ ਤੋਂ ਬਾਅਦ WTO ਬਣਿਆ, ਵਿਸ਼ਵ ਵਪਾਰ ਸੰਸਥਾ ਬਣੀ, ਉਸ ਤੋਂ ਬਾਅਦ ਜਿਹੜੀ ਸਵਾਮੀਨਾਥਨ ਕਮਿਸ਼ਨ ਰਿਪੋਰਟ ਬਣਿਆ, 6 ਦੇ ਵਿੱਚ ਉਹਨਾਂ ਰਿਪੋਰਟ ਦੇਤੀ, ਉਹਨਾਂ 14 ਤੱਕ ਲਾਗੂ ਨਹੀਂ ਕੀਤੇ ਵੀ ਉਹ ਸਾਡੇ ਲਈ ਬਹੁਤ ਭਲਾ ਕਰਦੇ ਨੇ। ਇਹ ਪਰ ਗੱਲ ਇਹ ਆ ਕਿ ਹੁਣ ਜਿਹੜੀ ਸਰਕਾਰ ਹੈ ਪਿਛਲੇ 14 ਸਾਲ ਤੋਂ 10 ਸਾਲ ਤੋਂ ਉਹ BJP ਦੀ ਸਰਕਾਰ ਕੇਂਦਰ 'ਚ, ਤੇ ਹੁਣ ਜਿਹੜੀ ਮੰਗ ਅਸੀਂ ਮੰਗਾਂਗੇ ਉਹ BJP ਤੋਂ ਮੰਗਾਂਗੇ, ਉਹਦਾ ਫਾਇਦਾ ਹੋ ਸਕਦਾ ਇੰਡੀ ਗੱਠਜੋੜ ਨੂੰ ਹੋ ਗਿਆ ਹੋਵੇ, ਪਰ ਅਸੀਂ ਆਪਦੀ ਲੜਾਈ bjp ਖਿਲਾਫ ਲੜੀ ਹੈ ਕਿ ਸਾਡੀ ਅਸੀਂ ਕਿਸਾਨ ਆ, ਦੇਸ਼ ਦੇ ਵਿੱਚ ਰਹਿੰਦੇ ਆ, 70% ਲੋਕ ਨੇ ਉਹ ਆ ਮੰਗਾਂ ਕਰਦੇ ਨੇ, ਮੰਗ ਕਰਦੇ ਨੇ ਜੀ।
ਮਹਿਮਾ ਸਾਹਿਬ, ਇੱਕ ਸਵਾਲ ਜਿਹੜਾ, ਮਹਿਮਾ ਜੀ ਇੱਕ ਸਵਾਲ, ਮਹਿਮਾ ਜੀ, ਧਾਲੀਵਾਲ ਸਾਹਿਬ ਨੇ ਇਹ ਸਵਾਲ ਵੀ ਲਿਆ ਕਿ ਤੁਸੀਂ ਕੇਂਦਰ ਦੇ ਖਿਲਾਫ ਜਾਂ ਭਾਜਪਾ ਦੇ ਖਿਲਾਫ ਤਾਂ ਗੱਲ ਕਰਦੇ ਹੋ, ਪਰ Punjab 'ਚ ਆਪ ਦੀ ਸਰਕਾਰ ਆ ਮੁੱਖ ਮੰਤਰੀ bhagwant mann ਦੀ, ਕੀ ਉਹਨਾਂ ਦੇ ਬਾਰੇ 'ਚ ਕੋਈ ਪ੍ਰੋਗਰਾਮ ਲਿਖਿਆ ਜਾਂ ਕੇਂਦਰ ਦਾ ਹੀ ਪ੍ਰੋਗਰਾਮ ਆ ਸਾਰਾ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ?
ਵੇਖੋ ਜੀ, ਜਿਹੜਾ 17 ਅਗਸਤ ਸਾਡੀ ਜਿਹੜੀ Punjab SKM ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਅਸੀਂ Punjab ਦੇ ਮੁੱਦੇ ਉਠਾ ਰਹੇ ਹਾਂ, ਜਿਹਦੇ 'ਚ ਹੈ ਕਿ ਜਿਹੜੀਆਂ ਨਹਿਰਾਂ ਦਾ ਢਾਂਚਾ ਬਿਲਕੁਲ ਹੈ ਨਹੀਂ Punjab ਦੇ ਵਿੱਚ, ਉਹ ਸਿਰਫ 27% ਖੇਤਾਂ ਨੂੰ ਹੀ Punjab ਦੇ ਨੂੰ ਪਾਣੀ ਲਾਉਂਦੀ ਆ, ਬਾਕੀ ਜਿਹੜਾ 73% ਜਿਹੜਾ ਢਾਂਚਾ ਹੀ ਨਹੀਂ ਹੈ, ਨਹਿਰਾਂ ਹੀ ਨਹੀਂ ਹੈ, ਖਾਲ ਹੀ ਨਹੀਂ ਹੈਗੇ, ਸੂਏ ਹੀ ਨਹੀਂ ਹੈਗੇ ਪਾਣੀ ਲਾਉਣ ਦੀ। ਉਹ ਮੰਗ ਸਾਡੀ ਵੱਡੀ ਹੈ ਕਿ ਉਹ ਦਿੱਤਾ ਜਾਵੇ। ਔਰ ਧਰਤੀ ਹੇਠਲਾ ਪਾਣੀ ਰੀਚਾਰਜ ਕਰਨ ਲਈ, ਪਾਣੀ ਨੂੰ ਗੰਦਾ ਹੋਣ ਤੋਂ ਬਚਾਉਣ ਲਈ ਜਿਹੜਾ ਟ੍ਰੀਟਮੈਂਟ ਪਲਾਂਟ ਲਾਏ ਜਾਣ ਔਰ ਰੀਚਾਰਜ ਲਾਏ ਜਾਣ। ਔਰ ਜਿਹੜਾ Punjab ਸਰਕਾਰ ਦੇ ਵੀ ਅਸੀਂ ਅੱਗੇ ਰੱਖ ਰਹੇ ਹਾਂ ਕਿ ਕਰਜ਼ੇ ਜਿਹੜੇ ਮਾਫ ਕੀਤੇ ਜਾਣ ਔਰ ਨਾਲ ਜਿਹੜਾ ਅੰਤਰਰਾਸ਼ਟਰੀ ਸਰਹੱਦ ਜਿਹੜਾ ਖੋਲ੍ਹਣ ਲਈ ਮਤਾ ਪਾਵੇ Punjab ਸਰਕਾਰ, ਉੱਥੇ ਵੀ ਸਾਡੀਆਂ ਮੰਗਾਂ ਜਿਹੜੀਆਂ ਲਗਾਤਾਰ ਅਸੀਂ ਉਠਾ ਰਹੇ ਹਾਂ, ਪਿਛਲੇ ਸਾਲ ਵੀ ਅਸੀਂ ਲੜੇ ਆ, ਉਠਾਈਆਂ ਨੇ। ਔਰ ਪਰ ਜਿਹੜਾ ਅੰਤਰਰਾਸ਼ਟਰੀ ਇਹ ਕਹਿ ਰਹੇ ਨੇ ਕਿ ਪਾਕਿਸਤਾਨ ਨਾਲ ਜਿਹੜਾ ਗੜਬੜ ਚੱਲਦੀ ਹੈ ਜੀ, ਇਹ ਸਰਹੱਦ ਖੋਲ੍ਹਣ ਦੀ ਗੱਲ ਕਰ ਰਹੇ ਆ, ਤੋ ਅਸੀਂ ਇਹ ਕਹਿੰਦੇ ਆ ਕਿ Punjab ਤੋਂ ਜੇ ਸਰਹੱਦ ਖੁੱਲ੍ਹਦੀ ਤਾਂ ਗੜਬੜ ਹੁੰਦੀ ਏ, ਤੇ ਜੇ ਉਹ ਗੁਜਰਾਤ ਚੋਂ ਵਪਾਰ ਹੋ ਜਾਂਦਾ ਅਡਾਨੀ ਅੰਬਾਨੀ ਦੀ ਬੰਦਰਗਾਹ ਰਾਹੀਂ, ਫੇਰ ਉੱਥੇ ਕੋਈ ਗੜਬੜ ਨਹੀਂ ਹੁੰਦੀ। Punjab 'ਚ ਤਾਂ ਕਿਲੋ 1.5 ਕਿਲੋ ਜਿਹੜੀ ਖੇਪ ਆਉਂਦੀ ਏ ਇਹਨਾਂ ਦੀ ਦੂਜੇ ਦੀ ਹੀਰੋਇਨ ਦੀ, ਪਰ ਅਡਾਨੀ ਦੀ ਅੰਬਾਨੀ ਦੀ ਬੰਦਰਗਾਹ ਤੇ ਤਾਂ ਜਹਾਜ਼ ਪੂਰੇ ਭਰ ਕੇ ਆਉਂਦੇ ਨੇ ਹੀਰੋਇਨ ਦੇ, ਸਮੈਕ ਦੇ ਉਤਰਦੇ ਨੇ, ਉਹ ਫਿਰ ਪੂਰੇ ਭਾਰਤ 'ਚ ਵਰਤਾਈ ਜਾਂਦੀ ਏ। ਤਾਂ ਇਸ ਲਈ ਇਹ ਆ ਕਿ ਇਹਨੂੰ ਰੋਕਿਆ ਜਾਵੇ, ਅਡਾਨੀ ਅੰਬਾਨੀ ਦੀ ਬੰਦਰਗਾਹ ਤੇ ਜ਼ਿਆਦਾ ਗੜਬੜ ਹੋ ਰਹੀ ਏ। ਔਰ ਗੱਲ ਇਹ ਆ ਕਿ ਵੱਡੇ ਵੱਡੇ ਕੋਰੀਡੋਰ ਬਣ ਰਹੇ ਨੇ, ਵੱਡੀਆਂ ਸੜਕਾਂ ਬਣ ਰਹੀਆਂ ਨੇ, ਜਿਹੜੀਆਂ 20 ਫੁੱਟ ਉੱਚੀ ਬਣ ਰਹੀ ਏ, ਉਹ ਸਿੱਧੀ ਸੰਗਰੂਰ ਤੋਂ ਸਿੱਧੀ ਲੁਧਿਆਣੇ ਦੇ ਨੇੜੇ ਲੰਘ ਕੇ ਤੇ ਉਹਨੇ ਜਾਣਾ ਹੈ ਤੇ ਬਾਰਡਰ ਫਿਰ ਖੋਲ੍ਹਿਆ ਜਾਣਾ ਹੈ।
ਓਕੇ
ਸਾਨੂੰ ਇਹ ਕਿ ਛੋਟੇ ਵਪਾਰੀਆਂ ਲਈ ਇਹ ਨਹੀਂ ਖੋਲ ਰਹੇ, ਪਰ ਉਹ ਜਦੋਂ ਵੱਡੇ ਵਪਾਰੀ ਅਡਾਨੀ ਅੰਬਾਨੀ ਉਹਨਾਂ ਨੂੰ ਖੋਲ ਕੇ ਦੇਣਗੇ ਵੀ ਉਹ ਵਪਾਰ ਬੰਦਰਗਾਹ ਪਹਿਲਾਂ ਵੀ ਇਹਨਾਂ ਦਾ ਆ ਕਿ ਉਹ ਵਪਾਰ ਜਿਹੜਾ ਸਾਰਾ ਇੱਧਰੋਂ ਸਮਾਨ ਜਾਵੇ ਉੱਥੇ ਅਡਾਨੀ ਦੀ ਬੰਦਰਗਾਹ ਤੇ ਜਾਵੇ, ਉੱਥੋਂ ਦਾ ਵਪਾਰ ਠੀਕ ਹੈ, ਪਰ ਜੇ ਇੱਧਰੋਂ ਨੇੜੇ Punjab ਦੀ ਵਪਾਰ ਕਰ ਸਕਦਾ, Punjab ਦੇ ਸਾਡੇ ਹਿੰਦੂ ਭਾਈ ਜਿਹੜੇ ਵਪਾਰੀ ਨੇ ਸ਼ਹਿਰਾਂ ਦੇ ਵਿੱਚ, ਉਹਨਾਂ ਨਾਲ ਫਾਇਦਾ ਹੋ ਜੇ।
okay, thank you ਮਹਿਮਾ ਸਾਹਿਬ, ਤੁਹਾਡਾ ਵੀ ਫੰਡ ਆ ਗਿਆ। Thank you ਮਹਿਮਾ ਜੀ, thank you very much, thank you, ਤੁਹਾਡੀ ਗੱਲ ਆ ਗਈ। ਧਾਲੀਵਾਲ ਸਾਹਿਬ, ਮਹਿਮਾ ਜੀ ਦਾ ਕਹਿਣਾ ਜਦੋਂ ਤੱਕ ਸਵਾਲ ਆ ਮੰਗਾਂ ਦਾ, ਉਹ ਕਹਿੰਦੇ ਜਿਹੜੀਆਂ ਕਿਸਾਨੀ ਦੀਆਂ ਮੰਗਾਂ ਹੈ, MSP ਦੀ ਗੱਲ ਹੈ, ਕਰਜ਼ੇ ਮਾਫੀ ਦੀ ਗੱਲ ਹੈ, ਤੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਸਾਡੇ ਤੇ ਕੇਸ ਦਰਜ ਕੀਤੇ ਗਏ ਉਹਨਾਂ ਦੀ ਵਾਪਸੀ ਦੀ ਗੱਲ ਹੈ, ਇਸ ਤਰ੍ਹਾਂ ਵਾਹਗਾ ਬਾਰਡਰ ਖੋਲ੍ਹਣ ਦੇ ਮਾਮਲੇ ਤੇ ਸਾਰੇ ਕਹਿੰਦੇ ਸਿੱਧੇ ਕਿਸਾਨੀ ਨਾਲ ਹੀ ਜੁੜੇ ਹੋਏ ਮਾਮਲੇ ਹੈ, ਤੇ ਮੁੱਖ ਮੰਤਰੀ bhagwant mann ਦੇ ਖਿਲਾਫ ਵੀ ਉਹ ਕਹਿੰਦੇ ਅਸੀਂ ਝੰਡਾ ਬੁਲੰਦ ਕਰ ਰਹੇ ਹਾਂ 17 ਅਗਸਤ ਨੂੰ। ਜੀ
ਉਹ ਕੋਈ ਝੰਡਾ ਨਹੀਂ ਬੁਲੰਦ ਕਰ ਰਹੇ ਜੀ। ਉਹਨਾਂ ਨੇ ਚੁਟਕੀਆਂ ਮਾਰ ਕੇ ਠੱਗੀ ਮਾਰੀ, ਕਹਿੰਦੇ ਸੀ 23 ਫਸਲਾਂ ਦੀ, ਉਹਨਾਂ ਨੂੰ ਕਿਉਂ ਨਹੀਂ ਘੇਰਦੇ ਵੀ 23 ਫਸਲਾਂ ਦੀ ਤੁਸੀਂ ਕਿਹਾ ਸੀ ਬਾਈ? ਕੋਈ ਇੱਕ ਦਿਨ ਉਹਨਾਂ ਦੇ ਖਿਲਾਫ ਧਰਨਾ ਲਾਇਆ? ਸਾਡੇ ਖਿਲਾਫ ਤਾਂ 5 ਮੰਗਾਂ ਦੇ ਵਿੱਚੋਂ ਅਸੀਂ ਉੱਤੇ ਕਮੇਟੀ ਬਣਾਈ ਬੈਠੇ ਆ, ਕੇਸ ਵਾਪਸ ਕਰਨ ਨੂੰ ਰਾਜ ਸਰਕਾਰਾਂ ਨੂੰ ਦੇਈ ਬੈਠੇ ਆ, ਬਿਜਲੀ ਵਾਲਾ ਕਾਨੂੰਨ ਅਸੀਂ ਵਾਪਸ ਲੈ ਲਿਆ। ਉਹ ਸਾਡੇ ਨਾਲ ਤਾਂ ਥੋੜਾ ਬਹੁਤਾ ਵੀ ਕਰਕੇ ਤੇ ਉਹਦੇ ਅੱਗੇ ਕਰ ਲੈਣਾ। ਉਹਨਾਂ ਨੇ ਕੁੱਟ-ਕੁੱਟ ਕੇ ਪਟਿਆਲੇ ਕਿਸਾਨ ਮਾਰਤਾ, ਨਾ ਤਾਂ ਉਹ ਕਿਸਾਨ ਨੂੰ ਇਹਨਾਂ ਨੇ ਸ਼ਹੀਦ ਕਿਹਾ, ਨਾ ਉਹ ਪਰਿਵਾਰ ਨੂੰ ਇਹਨਾਂ ਨੇ ਪਤਾ ਨਹੀਂ ਕੀ ਕੀਤਾ, ਉਹਨਾਂ ਨਾਲ ਸੈਟਲਮੈਂਟ ਕਰਕੇ, ਤਾਂ ਉਹਨਾਂ ਨਾਲ ਤਾਂ ਇਹਨਾਂ ਦੀ ਪੂਰੀ ਘੁੱਗੀ ਹੈ। ਔਰ ਬਾਕੀ ਜਿਹੜੀ ਗੱਲ ਕਰਦੇ ਆ, ਮਹਿਮਾ ਸਾਹਿਬ ਕਹਿੰਦੇ ਜੀ ਵਾਘਾ ਖੋਲੋ। ਮਹਿਮਾ ਸਾਹਿਬ, ਇਹ ਵਾਘੇ ਬੂਕੇ ਜਿਹੜੇ ਹੈਗੇ ਆ ਨਾ, ਇਹ ਅੰਤਰਰਾਸ਼ਟਰੀ ਏਜੰਸੀਆਂ ਦੇ ਕੰਮ ਆ। ਔਰ ਜਿਸ ਤਰੀਕੇ ਨਾਲ ਭਾਰਤ ਨੇ ਘੇਰਿਆ ਪਾਕਿਸਤਾਨ ਨੂੰ, ਆਪਦੇ ਦੇਸ਼ ਨਾਲ ਰਹੀਦਾ ਹੁੰਦਾ। ਇਸ ਟਾਈਮ ਜਿਹੜੇ ਹਿਸਾਬ ਨਾਲ ਅਸੀਂ ਉਹਨੂੰ ਘੇਰ ਕੇ ਉਹਦਾ ਚੀਨ ਦਾ ਤੇ ਉਹਦਾ ਲੱਕ ਤੋੜਿਆ, ਤਾਂ ਜਿਹੜੀ ਬੋਲੀ ਤੁਸੀਂ ਬੋਲ ਰਹੇ ਹੋ, ਤੁਸੀਂ ਉਹਨਾਂ ਦੀ ਬੋਲੀ ਬੋਲ ਰਹੇ ਹੋ ਇਹ।
ਚਲੋ ਆਪਾਂ ਜਵਾਬ ਲੈ ਲਈਏ, ਮੈਂ ਹੋਰ
ਔਰ ਜਿਹੜੀ ਦੂਜੀ ਗੱਲ ਮੈਂ ਦੱਸ ਦਿੰਦਾ, ਜਿਹੜੀ ਅਡਾਨੀ ਬਾਨੀ ਅਡਾਨੀ ਬਾਨੀ ਅਡਾਨੀ ਬਾਨੀ, ਉਹ ਕਿਸੇ ਅਡਾਨੀ ਦਾ ਪ੍ਰਾਈਵੇਟ ਪੋਰਟ ਨਹੀਂ ਹੈਗਾ, ਉਹਨੂੰ ਦੇਖ ਰੇਖ ਮਿਲੀ ਹੋਈ ਹੈ, ਠੇਕਾ ਉਹਦੇ ਕੋਲੇ।
Thank you. ਮੈਂ
ਪਹਿਲਾਂ ਫਰਾਂਸ ਵਾਲਿਆਂ ਕੋਲੇ ਹੁੰਦਾ ਸੀ, ਜਦੋਂ ਫਰਾਂਸ ਵਾਲਿਆਂ ਕੋਲੇ ਠੇਕੇ ਹੁੰਦੇ ਸੀ ਉਦੋਂ ਤੁਸੀਂ ਕਿਤੇ ਕਦੇ ਵੀ ਨਹੀਂ ਲਾਇਆ, ਮੈਂ ਕਿਤੇ ਧਰਨੇ ਲਾਉਂਦੇ ਨਹੀਂ ਵੇਖਿਆ ਤੁਹਾਨੂੰ।
ਚਲੋ
ਰਾਹੁਲ ਗਾਂਧੀ ਨੇ ਫਰਾਂਸ ਵਾਲੇ ਨੂੰ ਠੇਕੇ ਦਿੱਤੇ ਸੀ ਨਾ, ਉਦੋਂ ਨਹੀਂ ਤੁਸੀਂ ਕਿਤੇ ਧਰਨੇ ਦਿੱਤੇ ਪਿਛਲੇ ਸਾਲਾਂ 'ਚ। ਆ ਜਦੋਂ ਹੀ ਭਾਰਤੀ ਵਪਾਰੀਆਂ ਕੋਲੇ ਆ ਗਏ, ਹਾਏ ਅਡਾਨੀ ਹਾਏ ਅੰਬਾਨੀ। ਉਹ ਯਾਰ ਦੇਸ਼ ਦੇ ਬੰਦਿਆਂ ਨਾਲ ਖੜੋ, ਜੇ ਦੇਸ਼ ਦੇ ਦੋ ਬੰਦੇ ਅਮੀਰ ਹੋਏ ਆ ਤੇ ਉਹ ਇਲੂਮੀਨਾਟੀ 'ਚ ਜਾ ਕੇ ਬੈਠੇ ਆ, ਤਾਂ ਆਪਾਂ ਉਹਨਾਂ ਵਰਗੇ 10,000 ਹੋਰ ਪੈਦਾ ਕਰਨੇ ਆ ਕਿ ਆਪਾਂ ਉਹਨਾਂ ਦੋਵਾਂ ਨੂੰ ਵੀ ਭੁੰਜੇ ਸਿੱਟਣਾ?
Thank you Dhaliwal ਸਾਹਿਬ, ਤੁਹਾਡੀ ਗੱਲ ਆ ਗਈ।
ਮੈਕਸਿਮਮ ਦੇਸ਼ ਦਾ।
Thank you, thank you, thank you very. Mehma ji, Mehma ji, Mehma ji, ਦਿਓਗੇ ਜਵਾਬ?
ਹਾਂਜੀ।
ਹਾਂਜੀ, ਦਿਓਗੇ ਜਵਾਬ ਇਹਨਾਂ ਮੁੱਦਿਆਂ ਤੇ?
ਹਾਂ ਠੀਕ ਹੈ ਜੀ। ਗੱਲ ਇਹ ਆ ਕਿ ਜਿਹੜੀ ਗੱਲ ਧਾਰੀਵਾਲ ਸਾਹਿਬ ਨੇ ਕੀਤੀ ਹੈ ਕਿ ਇਹ ਤਾਂ ਜੀ ਇੰਡੀ ਗੱਠਜੋੜ ਨੂੰ ਫਾਇਦਾ ਪਹੁੰਚਾ ਰਿਹਾ, ਕਦੀ ਇਹ ਕਹਿ ਰਹੇ ਹੁਣ Punjab ਤੇ ਆ ਗਿਆ ਕਿ Punjab ਸਰਕਾਰ ਦੇ ਖਿਲਾਫ ਧਰਨੇ ਨਹੀਂ ਲਾਉਂਦੇ। ਅਸੀਂ ਦੱਸਦੇ ਹਾਂ ਕਿ Punjab ਸਰਕਾਰ ਦੇ ਖਿਲਾਫ ਹੀ ਲਗਾਤਾਰ ਜ਼ਿਲ੍ਹੇ ਲੈਵਲਾਂ ਤੇ ਧਰਨੇ ਲੱਗਦੇ ਰਹੇ ਨੇ। 16 ਤੇ 17 ਮਈ 2022 ਨੂੰ ਚੰਡੀਗੜ੍ਹ ਦੇ ਵਿੱਚ ਜਿਹੜਾ ਮੋਰਚਾ ਲੱਗਿਆ ਸੀ 2 ਦਿਨ ਦਾ, ਉਹਦੇ 'ਚ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਸਰਕਾਰ ਦੇ ਅੱਗੇ ਅਸੀਂ ਪਾਈਆਂ, ਉਹਨੂੰ ਸਰਕਾਰ ਨੇ ਮੰਨੀਆਂ ਔਰ ਮੰਨ ਕੇ ਉਸ ਤੋਂ ਬਾਅਦ 2 ਦਿਨ ਬਾਅਦ ਅਸੀਂ ਉਸ ਖਿਲਾਫ ਧਰਨਾ ਕੀਤਾ। ਉਸ ਤੋਂ ਬਾਅਦ ਪਿਛਲੇ ਸਾਲ ਵੀ ਅਸੀਂ ਲਗਾਤਾਰ ਜਿਹੜੇ ਡੀਸੀ ਦਫ਼ਤਰਾਂ ਅੱਗੇ ਵੀ ਧਰਨੇ ਦੇ ਰਹੇ ਹਾਂ, ਜਿਹੜੇ ਆਪ ਦੇ ਮੰਤਰੀ ਉਹਨਾਂ ਅੱਗੇ ਵੀ ਧਰਨੇ ਲਗਾਤਾਰ ਦੇ ਰਹੇ ਹਾਂ। ਇਹ ਗੱਲ ਇਹਨਾਂ ਦੀ ਗਲਤ ਹੈ। ਪਰ ਦੂਜੀ ਗੱਲ ਜਿਹੜੀ ਇਹ ਕਹਿ ਰਹੇ ਵੀ ਪਾਕਿਸਤਾਨ ਬਹੁਤ ਇੰਜ ਕਰਦਾ ਜੀ, ਬਹੁਤ ਦੇਸ਼ ਦਾ ਦੁਸ਼ਮਣ ਹੈ ਜੀ, ਫਲਾਣ ਢੀਂਗ। ਪਰ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਵੀ ਆ ਕਈ ਵਾਰ ਤਾਂ ਮੋਦੀ ਸਾਹਿਬ ਆਪ ਸਿੱਧਾ ਜਹਾਜ਼ ਜਿਹੜਾ ਉਧਰ ਜਾ ਕੇ ਲੈ ਜਾਂਦੇ ਨੇ, ਉਦੋਂ ਮੋਦੀ ਸਾਹਿਬ ਨੂੰ ਖਤਰਾ ਨਹੀਂ ਹੁੰਦਾ। ਇਹ ਅਸੀਂ ਬਿਲਕੁਲ ਇਹ ਕਹਿ ਰਹੇ ਹਾਂ ਕਿ Punjab ਦੇ ਜਿਹੜੇ ਵਪਾਰੀ ਨੇ, ਹਰਿਆਣੇ ਦੇ ਵਪਾਰੀ ਨੇ, ਯੂਪੀ ਦੇ ਵਪਾਰੀ ਨੇ, ਜਿਨ੍ਹਾਂ ਨੂੰ ਇੱਥੇ ਸਰਹੱਦ ਤੋਂ ਨੇੜੇ ਫਾਇਦਾ ਹੋ ਸਕਦਾ ਵਪਾਰ ਨਾਲ, ਉਹ ਈਰਾਨ ਨਾਲ ਕਰ ਸਕਦੇ ਨੇ, ਯੂਰਪ ਨਾਲ ਵਪਾਰ ਕਰ ਸਕਦੇ ਨੇ, ਮੱਧ ਏਸ਼ੀਆ ਤੱਕ ਵਪਾਰ ਹੋ ਸਕਦਾ, ਉਹਨਾਂ ਨੂੰ ਰੋਕਿਆ ਜਾ ਰਿਹਾ। ਔਰ ਇਕੱਲੇ ਉਹਨਾਂ ਦੋ ਨੂੰ
ਮਹਿਮਾ ਜੀ, ਮਹਿਮਾ ਜੀ
ਸਾਹਿਬ, ਉਹ ਮਹਿਮਾ ਸਾਹਿਬ,
ਉਹ ਵਿਸ਼ਵ ਵਪਾਰ ਵਾਲਿਓ, ਉਹ ਵਿਸ਼ਵ ਵਪਾਰ ਵਾਲਿਓ, ਮੈਨੂੰ ਗੱਲ ਤਾਂ ਦੱਸ ਦਿਓ, ਮੈਨੂੰ ਗੱਲ ਦੱਸ ਦਿਓ।
ਕਰਤਾ ਕਿ ਉਹ ਲੁੰਗੀ ਨਾਲ ਜਾ ਕੇ ਬੈਠ ਗਏ ਨੇ। ਤਾਂ ਜਿਹੜੇ Punjab ਬਾਕੀ ਵਪਾਰੀਆਂ ਨੇ, ਜਿਹੜੇ ਦੇਸ਼ ਦੇ ਬਾਕੀ ਵਪਾਰੀ ਨੇ, ਉਹਨਾਂ ਨੇ ਕੀ ਕਸੂਰ ਕੀਤਾ?
ਉਹ ਦੇਸ਼ ਦੇ ਮੇਰੀ ਵੀ ਗੱਲ ਸੁਣ ਲਓ ਨਾ।
ਉਹਨਾਂ bjp ਦਾ ਕੀ ਨੁਕਸਾਨ ਕੀਤਾ? ਉਹ ਹਿੰਦੂ ਭਾਈਚਾਰੇ ਦਾ ਵੋਟਾਂ ਵੀ ਤੁਹਾਨੂੰ ਪਾਉਂਦੇ ਆ, ਵੀ ਉਹਨਾਂ ਨੂੰ ਵੀ 10% ਉਹਨਾਂ ਨੂੰ ਵਪਾਰ ਕਰਨ ਦੀ ਖੁੱਲ੍ਹ ਦੇ ਦਿਓ ਵੀ ਭਾਈ ਤੁਸੀਂ ਵੀ ਵਪਾਰ ਕਰ ਲਓ।
ਹੁਣ ਮੈਨੂੰ ਗੱਲ ਸੁਣੋ, ਸੁਣੋ, ਸੁਣੋ। ਦੇਸ਼ ਦੇ ਵਿੱਚ ਨਾ ਤਾਂ ਤੁਸੀਂ ਕਹਿੰਦੇ ਹੋ ਅਸੀਂ ਕਿਸੇ ਨੂੰ ਕੋਈ ਟੈਕਸ ਦੇਣਾ ਚਾਹੁੰਦੇ ਆ, ਅਸੀਂ ਵਿਦੇਸ਼ 'ਚ ਫਸਲ ਲੈ ਕੇ ਜਾਣੀ, ਕੋਈ ਟੈਕਸ ਨਹੀਂ ਦੇਣਾ। ਦੇਸ਼ ਦੀ ਕਿਸੇ ਨਾਲ ਦੁਸ਼ਮਣੀ ਹੈ, ਉਹ ਬਾਰਡਰ ਜਾਣ ਕੇ ਖੁਲ੍ਹਾਉਣਾ, ਠੀਕ ਹੈ? ਤੋ ਇਹ ਗੱਲਾਂ ਜਿਹੜੀਆਂ ਨਾ ਕਿਹੜੇ ਪਾਸੇ ਲੈ ਕੇ ਜਾ ਰਹੀਆਂ ਤੁਹਾਨੂੰ, ਥੋੜਾ ਸੋਚੋ।
ਓਕੇ ਓਕੇ ਧਾਲੀਵਾਲ ਸਾਹਿਬ, ਆਪਾਂ ਜਵਾਬ ਲੈ ਲਈਏ, ਟਾਈਮ ਦੀ ਮਜਬੂਰੀ ਹੈ, ਟਾਈਮ ਦੀ
ਦੇਸ਼ ਦੀਆਂ ਸਰਕਾਰਾਂ, ਸੂਬੇ ਦੀਆਂ ਸਰਕਾਰਾਂ ਟੈਕਸ ਨਾਲ
ਵੇਖੋ
ਮਜਬੂਰੀ ਹੈ ਮੇਰੀ।
ਚੱਲਦੀਆਂ,
Thank
Dhariwal ਸਾਹਿਬ, 10 ਤਰ੍ਹਾਂ ਦੇ ਟੈਕਸ ਜਿਹੜੇ ਆ ਸਿੱਧੇ ਪਹਿਲਾਂ ਲੱਗਦੇ ਨੇ।
ਠੀਕ ਹੈ ਨਾ? ਤੋ ਇਹ ਕਿਸਾਨੀ ਦੇ ਨਾਂ ਤੇ ਕਿੱਧਰ ਜਾ ਰਹੇ ਹੋ?
ਅਸੀਂ ਇਹ ਕਹਿੰਦੇ ਵੀ ਜਾਂ ਤੇ ਉਹ ਲਾ ਲਓ ਜਾਂ ਜੀਐਸਟੀ ਲਾ ਲਓ।
ਆਪਦਾ ਸੋਚ ਸਹੀ ਕਰੋ। ਕਿਸਾਨੀ ਦੇ ਨਾਂ ਤੇ ਕਿੱਧਰ ਜਾ ਰਹੇ ਹੋ?
ਨਹੀਂ ਨਹੀਂ,
ਆਪਦੀ ਸੋਚ ਸਹੀ ਕਰੋ ਔਰ ਕਿਸਾਨ ਦਾ ਭਲਾ ਕਰੋ।
okay
ਕੇਂਦਰ ਸਰਕਾਰ ਪੰਜ ਫਸਲਾਂ ਦੀ ਸਰਕਾਰੀ ਖਰੀਦ ਦੇਣ ਨੂੰ ਤਿਆਰ ਆ Punjab ਨੂੰ, ਉਹ ਲੈ ਕੇ ਆਓ।
Dhaliwal ਸਾਹਿਬ,
ਗਰੰਟੀ ਸਕੂਨ ਜਿਹੜਾ ਕਾਨੂੰਨ ਆ, ਭਾਵਾਂਤਰ ਨਾ ਬਣਵਾਓ, ਉਹ ਫਾਇਦੇ ਚ ਆ। ਜਿਹੜੀਆਂ ਐਵੇਂ ਲੋਕ ਬਾਹਰਲੀਆਂ ਏਜੰਸੀਆਂ ਦੇ ਹੱਥੇ ਚੜ੍ਹ ਕੇ ਉਹਨਾਂ ਦੇ ਏਜੰਡੇ ਸਾਧਨੇ, ਇਹ ਤਾਂ ਹੁਣ ਸਪਸ਼ਟ ਦਿਸੀ ਜਾਂਦਾ ਤੁਹਾਡਾ ਜਿਹੜਾ ਏਜੰਡਾ ਸਾਰਾ ਉਹ ਫੋਰਨ ਏਜੰਸੀਜ਼ ਨੂੰ ਕੇਟਰ ਕਰ ਰਿਹਾ ਤੇ ਇੰਡੀ ਗੱਠਜੋੜ ਨੂੰ ਕੇਟਰ ਕਰ ਰਿਹਾ।
ਓਕੇ, ਆਪਾਂ ਧਾਲੀਵਾਲ ਜੀ ਜਵਾਬ ਲੈ ਲਈਏ, ਧਾਲੀਵਾਲ ਜੀ ਜਵਾਬ ਲੈ ਲਈਏ। ਓਕੇ, thank you Dhaliwal ਸਾਹਿਬ। ਓਕੇ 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 ਧਾਲੀਵਾਲ ਜੀ, ਤੁਹਾਡੀ ਗੱਲ ਆ ਗਈ, ਤੁਹਾਡੀ ਗੱਲ ਆ ਗਈ। ਮਹਿਮਾ ਸਾਹਿਬ, ਧਾਲੀਵਾਲ ਕਹਿੰਦੇ ਆ ਵੀ ਜੇ ਪੋਜ਼ਿਟਿਵ ਕੁਝ ਗੱਲਾਂ ਕੇਂਦਰ ਸਟੈਪ ਲੈਂਦਾ, ਉਹਨਾਂ ਕਦਮਾਂ ਦੀ ਹਮਾਇਤ ਕਰੇਗੀ ਜਥੇਬੰਦੀਆਂ ਕਰਨਗੀਆਂ।
ਹਾਂ ਹਾਂਜੀ, ਇਹ ਜਿਵੇਂ ਕਹਿ ਰਹੇ ਨੇ ਬਿਲਕੁਲ ਗਲਤ ਹੈ। ਸਾਡੀ ਗੱਲ ਵਾਜਬ ਹੈ ਵੀ ਇਕੱਲੇ ਦੋ ਬੰਦਿਆਂ ਨੂੰ ਦੇਖਦੇ ਦੇਖਦੇ ਦੋ ਬੰਦੇ ਜੇ ਵਪਾਰ ਕਰਦੇ ਨੇ, ਉਹ ਪਾਕਿਸਤਾਨ ਨਾਲ ਵਪਾਰ ਕਰ ਸਕਦੇ ਨੇ, ਫੇਰ ਕੋਈ ਦੇਸ਼ ਨੂੰ ਖਤਰਾ ਨਹੀਂ, ਫੇਰ ਪਾਕਿਸਤਾਨ ਨਹੀਂ ਦੁਸ਼ਮਣ। ਤੇ ਜੇ ਬਾਕੀ ਵਪਾਰੀ ਜੇ ਵਪਾਰ ਕਰਦੇ ਨੇ, ਖੇਤੀਬਾੜੀ ਵਾਲਾ ਕੋਈ
ਚਲੋ ਮਹਿਮਾ ਜੀ,
ਕੋਈ ਦੋ ਬੰਦੇ ਨਹੀਂ ਕਰ ਰਹੇ,
ਆਉਂਦੇ ਨੇ, ਕਣਕ ਝੋਨਾ ਉਧਰ ਜਾਂਦਾ ਹੈ, ਜੇ ਉਹ
thank you very much.
ਕੋਈ ਦੋ ਬੰਦੇ ਨਹੀਂ ਕਰ ਰਹੇ
ਕਿਸਾਨ ਲੈ ਕੇ ਜਾਂਦੇ ਨੇ ਜਾਂ ਛੋਟੇ ਵਪਾਰੀ ਲੈ ਕੇ ਜਾਂਦੇ ਨੇ,
ਆਪਾਂ ਨੂੰ ਸਮਾਂ ਇਜਾਜ਼ਤ ਨਹੀਂ ਦੇ
ਪਾਕਿਸਤਾਨ ਨਾਲ,
ਮੰਨ ਲਓ ਸਾਡੇ
ਰਿਹਾ।
ਕੋਈ ਦੋ ਬੰਦੇ ਵਪਾਰ ਨਹੀਂ ਕਰ ਰਹੇ।
ਫਿਰੋਜ਼ਪੁਰ ਦੇ, ਰਾਜਸਥਾਨ ਦੇ, ਗੰਗਾਨਗਰ ਦੇ, ਹਰਿਆਣੇ ਵਾਲੇ, ਯੂਪੀ ਵਾਲੇ, ਅੰਮ੍ਰਿਤਸਰ ਵਾਲੇ ਵਪਾਰੀ ਨੇ, ਜਿਹੜੇ ਗੁਰਦਾਸਪੁਰ ਵਾਲੇ ਵਪਾਰੀ ਨੇ, ਉਹਨਾਂ ਦੀ ਸਮਾਨ ਉਹ ਖਰੀਦ ਕੇ ਵੇਚ ਕੇ ਆਉਂਦੇ ਨੇ, ਫੇਰ ਦੇਸ਼ ਨੂੰ ਖਤਰਾ, ਫੇਰ ਪਾਕਿਸਤਾਨ ਸਾਡਾ ਦੁਸ਼ਮਣ ਹੈ, ਫੇਰ ਅਡਾਨੀ ਅੰਬਾਨੀ ਉਹ ਫੇਰ ਨਹੀਂ ਕੋਈ ਉਹਨਾਂ ਨਾਲ ਕੋਈ ਦੁਸ਼ਮਣੀ।
ਧੰਨਵਾਦ ਮਹਿਮਾ ਜੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਧੰਨਵਾਦ, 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 ਧੰਨਵਾਦ ਧੰਨਵਾਦ ਮਹਿਮਾ ਸਾਹਿਬ। ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਮੇਰਾ ਲਾਸਟ ਕਮੈਂਟ ਧਾਲੀਵਾਲ ਸਾਹਿਬ ਹੈ।
ਤੇ 10 20 ਤਰ੍ਹਾਂ ਦਾ ਹਰ ਚੀਜ਼ ਤੇ ਅਸੀਂ ਟੈਕਸ ਦਿੰਦੇ ਆ ਕਿਸਾਨ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਮਹਿਮਾ ਜੀ ਤੁਹਾਡੀ ਗੱਲ ਆ ਗਈ, ਮਹਿਮਾ ਜੀ ਤੁਹਾਡੀ ਗੱਲ ਆ ਗਈ।
ਪਹਿਲਾਂ ਵਿੱਚ ਆ ਲੁਕਿਆ ਆ ਸਿੱਧਾ ਟੈਕਸ ਲੁਕਿਆ ਹੋਇਆ ਲਾਇਆ ਜਾਂਦਾ ਸਾਨੂੰ, ਉਸ ਤੋਂ ਬਾਅਦ ਆਹ ਸਿੱਧਾ ਟੈਕਸ ਜਿਹੜਾ ਜੀਐਸਟੀ ਉਹ ਫਿਰ ਤੋਂ ਦੁਬਾਰਾ ਲਾਇਆ ਜਾਂਦਾ ਹੈ।
Thank you very much. ਆਪਾਂ ਫਿਰ thank you very much Mehma ਜੀ, thank you, thank you.
ਯਾਨੀ।
Dhaliwal ਸਾਹਿਬ, ਇੱਕ ਅਹਿਮ ਸਵਾਲ, ਦੋ ਲਾਈਨਾਂ ਦਾ ਕਮੈਂਟ ਮੈਂ ਜ਼ਰੂਰ ਚਾਹੂੰਗਾ। ਪਹਿਲਾਂ ਹਾਈ ਕੋਰਟ ਤੇ supreamcourt, ਉਹਨਾਂ ਨੇ ਫੈਸਲਾ ਦਿੱਤਾ ਕਿ ਰਸਤੇ ਖੋਲ੍ਹੇ ਜਾਣੇ ਚਾਹੀਦੇ ਆ, ਕਿਸਾਨੀ ਅੰਦੋਲਨ ਦੇ ਮਾਮਲੇ ਤੇ ਵੱਖਰਾ ਨਿਪਟਿਆ ਜਾਣਾ ਚਾਹੀਦਾ। ਕੀ ਇਹ ਹਾਈ ਕੋਰਟ ਦਾ ਫੈਸਲਾ ਚੰਗਾ ਫੈਸਲਾ, ਇਹਦੇ ਨਾਲ ਰਾਹਤ ਮਿਲੇਗੀ, ਮਾਹੌਲ ਚੰਗਾ ਬਣੇਗਾ? ਕਿਵੇਂ ਦੇਖਦੇ ਹੋ ਧਾਲੀਵਾਲ ਸਾਹਿਬ? ਦੋ ਲਾਈਨਾਂ ਦਾ ਕਮੈਂਟ। supreamcourt ਨੇ ਵੀ ਟਿੱਪਣੀ ਕੀਤੀ ਹੈ, ਹਾਈ ਕੋਰਟ ਨੇ ਵੀ ਕਿਹਾ।
ਦੇਖੋ, ਜਿਸ ਤਰੀਕੇ ਨਾਲ ਸ਼ੁਭਕਰਨ ਦੀ ਮੌਤ ਹੋਈ ਹੈ ਔਰ ਉੱਥੇ ਐਂਟੀ ਸੋਸ਼ਲ ਐਲੀਮੈਂਟਸ ਦਾ ਖਦਸ਼ਾ ਹੋਇਆ, ਤਾਂ ਉਸ ਉਸ ਚੀਜ਼ ਨੂੰ ਦੇਖ ਕੇ HaryanaGovernment ਨੇ ਆਪਦੇ ਸਟੈਪਸ ਲੈਣੇ ਆ ਔਰ ਉਹਦੇ ਤੇ ਜੋ ਆਬਜ਼ਰਵੇਸ਼ਨ ਆਈ ਹੈ, ਉਸ ਆਬਜ਼ਰਵੇਸ਼ਨ ਦੇ ਹਿਸਾਬ ਨਾਲ ਜੋ ਵੀ HaryanaGovernment as per law action ਲਵੇਗੀ, ਉਹ ਕੋਰਟ ਨੂੰ ਦੱਸੂਗੀ।
Thank you.
Court ਨੇ ਦੇਖਣਾ ਅੱਗੇ।
Thank you, thank you. ਮਹਿਮਾ ਜੀ, ਦੋ ਲਾਈਨਾਂ ਦਾ ਕਮੈਂਟ ਇਸੇ ਮੁੱਦੇ ਤੇ ਜੋ supreamcourt ਤੇ ਹਾਈ ਕੋਰਟ ਦਾ ਟਿੱਪਣੀ ਜਾਂ ਫੈਸਲਾ ਆਇਆ।
ਉਹਦੇ ਸਾਡਾ ਇਹ ਆ ਜੀ, ਸਾਡੇ ਕਿਸਾਨਾਂ ਨੂੰ ਹੱਕ ਹੈ ਆਪਦਾ ਪ੍ਰਦਰਸ਼ਨ ਕਰਨ ਦਾ। ਉਹ Delhi 'ਚ ਰਾਜਧਾਨੀ, ਜਿੰਨੀ bjp ਦੇ ਰਾਜਧਾਨੀ, ਉਸੇ ਸੰਵਿਧਾਨ ਅਨੁਸਾਰ ਸਾਡੀ ਵੀ ਕਿਸਾਨਾਂ ਦੀ ਵੀ ਰਾਜਧਾਨੀ ਹੈ। ਸਾਨੂੰ ਵੀ ਇਹ ਅਧਿਕਾਰ ਦੇਣਾ ਚਾਹੀਦਾ ਕਿਸਾਨਾਂ ਨੂੰ ਵੀ ਉੱਥੇ ਪ੍ਰਦਰਸ਼ਨ ਕਰੀਏ।
ਇਹਨਾਂ ਮੁੱਦਿਆਂ ਤੇ ਆਉਣ ਲਈ ਮਹਿਮਾਨਾਂ ਦਾ ਧੰਨਵਾਦ, ਨਾਲ ਹੀ ਤੁਹਾਡੇ ਵੱਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।